ਦੀਦੀ ਦੇਖ ਲੈ ਘਰਾਂ ਅਲਮਾਰੀਆਂ ਪਤਾ ਕਿੰਨੀਆਂ ਦੇਖ, ਇੱਕ ਤਾਂ ਜਿਹੜੀ ਮੇਰੇ ਵਾਲੇ ਰੂਮ 'ਚ ਆ ਉਹ ਕਿੰਨੀਆਂ ਅੱਠ ਫੁੱਟ ਚੌੜਾਈ ਆ ਉਹਦੀ। ਚੱਲ ਇੱਕ 'ਚ ਮੇਰੇ ਆ, ਇੱਕ 'ਚ ਜੈਸਮੀਨ ਦੇ ਆ, ਇੱਕ 'ਚ
ਇੱਕ ਚ ਹਰਗੁਣ ਦੇ, ਫੇਰ ਆਈ ਤਾਂ ਇੱਕ ਇੱਕ ਹੀ।
ਹੈਂ ਇੱਕ ਇੱਕ ਉਹ ਹੋ ਗਈ, ਉਹ ਉਹ ਦੋ ਨਾਲ ਨਹੀਂ, ਉਹ ਦੋ ਨਾਲ ਦੀ ਆ ਮੰਨ ਲਾ ਅਲਮਾਰੀ ਹੈ ਨਾ।
ਤੁਹਾਡੇ ਕੋਲ ਤਿੰਨ ਆ, ਮੇਰੇ ਕੋਲ ਦੋ ਆ।
ਫਿਰ ਇੱਕ ਇੱਕ ਹੁਣ ਉਹਨਾਂ ਨੂੰ ਪਿੱਛੇ ਜੇ ਮੈਂ ਹੋਰ ਦਵਾਈ ਦੋਹਾਂ ਨੂੰ, ਮਤਲਬ ਦੋ ਦਵਾਈਆਂ
ਆਹੋ ਹਾਂ।
ਮੇਰੀ ਗੱਲ ਸੁਣੋ
ਹਾਂ ਹਾਂ।
ਹੈ, ਦੋ ਮੇਰੇ ਵਾਲੀ ਜਿਹੜੀ ਅੱਠ ਫੁੱਟ ਵਾਲੀ ਦੋ ਉਹ ਗਿਣ ਲਓ, ਦੋ ਨਵੀਆਂ।
ਨਾ, ਨਹੀਂ ਫੁੱਟ ਤਾਂ ਗਿਣ ਲਏ ਤੁਸੀਂ, ਇੱਕ ਚ ਤਾਂ ਤੁਹਾਡੇ ਕੱਪੜੇ ਆਂਦੇ, ਇੱਕ ਚ ਹਰਗੁਣ ਦੇ ਆ, ਠੀਕ ਨੇ, ਇੱਕ ਜੈਸਮੀਨ ਦੇ ਜਿਹੜੀ ਮੇਰੇ ਕਮਰੇ 'ਚ ਆ।
ਮੈਨੂੰ ਘਰ ਤੇ ਬਾਹਰ ਕੱਢ ਦੋ ਹੁਣ। ਕਹਿੰਦਾ ਇਹ ਨਹੀਂ ਕੋਈ
ਮੇਰੇ ਕੋਲ ਤਾਂ ਦੋ ਆ, ਤੁਹਾਡੇ ਕੋਲ ਫਿਰ ਵੀ ਤਿੰਨ ਆ।
ਮੈਂ ਆਪਣਾ ਫੀਡ ਵਾਲੇ ਥੈਲੇ 'ਚ ਪਾ ਲੂੰਗਾ ਆਪਣੇ ਕੱਪੜੇ ਬਾਬਾ। ਹਾਂ, ਮੇਰੇ ਵਾਲੇ ਕੱਪੜੇ ਦੁਖੀ ਜਾਂਦੇ ਦੱਸ ਇਹਨਾਂ ਨੂੰ।
ਨਹੀਂ ਫਿਰ ਗਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਤੁਹਾਨੂੰ ਪਤਾ ਹੀ ਆ ਹੁਣ ਆਪਣੇ ਭਾਈ ਦੀਵਾਲੀ ਆ ਗਈ, ਦੀਵਾਲੀ ਮਨਾਉਣੀ, ਲੋਹੜੀ ਨਾ ਸੌਰੀ ਲੋਹੜੀ ਕਹਿ ਉਲਝ ਗਿਆ ਕੰਮ, ਲੋਹੜੀ ਮਨਾਉਣੀ ਨਿਆਣਿਆਂ ਦੀ ਹਨਾ, ਦੀਵਾਲੀ ਯਾਦ ਆ ਗਈ ਤੀ, ਲੋਹੜੀ ਆ ਗਈ ਜੀ, ਨਿਆਣਿਆਂ ਦੀ ਮਨਾਉਣੀ ਆ ਲੋਹੜੀ, ਤਾਂ ਕਰਕੇ ਤਿਆਰੀਆਂ ਚੱਲ ਪਈਆਂ ਹੁਣ ਜੋਰਾਂ ਸ਼ੋਰਾਂ ਤੇ ਹਨਾ। ਸ਼ੋਪਿੰਗ ਭੈਣ ਉਹਨਾਂ ਨੂੰ ਵੀ ਕਰਾਈ ਹੈ ਤੇ ਮੰਮੀ ਵਾਸਤੇ ਵੀ ਲੈਣਾ ਸੂਟ ਹਨਾ। ਬਾਕੀ ਪਹੁੰਚੇ ਹੋਏ ਆ ਜੀ ਆਪਾਂ ਬਾਵਾ ਕੱਟ ਪੀਸ ਵਾਲਿਆਂ ਦੇ, ਠੀਕ ਆ ਜੀ। ਤੁਹਾਨੂੰ ਪਤਾ ਹੀ ਆ, ਬਹੁਤ ਵੀਡੀਓ ਦੇਖੀਆਂ ਤੁਸੀਂ ਇਹਨਾਂ ਦੀਆਂ, ਬਹੁਤ ਸੋਹਣੇ ਸੋਹਣੇ ਸੂਟ ਹੁੰਦੇ ਆ ਹਨਾ। ਤੇ ਸਭ ਤੋਂ ਇਹਨਾਂ ਦੀ ਬੜੀ ਗੱਲ ਆ ਜਿਹੜੀ ਸੂਟ ਦਿਖਾਉਣ ਵਿੱਚ ਕੋਈ ਵੀ ਕਹਿ ਲਓ ਵੀ ਖੇਚਲ ਨਹੀਂ ਹੈ ਇਹਨਾਂ ਨੂੰ ਵੀ, ਮਤਲਬ ਚਾਹੇ ਤੁਸੀਂ ਸੂਟ ਲੈਣਾ, ਚਾਹੇ ਜਿਹੜਾ ਤੁਹਾਡੇ ਪਸੰਦ ਆਊਗਾ, ਜਦ ਤੱਕ ਤੁਹਾਡੇ ਪਸੰਦ ਨਹੀਂ ਆਊਗਾ ਜਦ ਤੱਕ ਮਤਲਬ ਕਿਸੇ ਨੂੰ ਆਏ ਨਹੀਂ ਹੈਗਾ ਜੀ ਵੀ ਬਸ ਜੀ ਆਹੀ ਆ ਸਾਡੇ ਕੋਲ ਹਨਾ, ਨਾ, ਜਿਹੋ ਜਿਹਾ ਤੁਸੀਂ ਸੂਟ ਤੁਹਾਨੂੰ ਚਾਹੀਦਾ ਉਹੋ ਜਿਹਾ ਹੀ ਸੂਟ ਮਿਲੂਗਾ ਉਰੇ। ਕੋਈ ਆਏ ਨਹੀਂ ਹੈਗਾ। ਨਹੀਂ ਕਈ ਦੁਕਾਨਦਾਰ ਕਿਆ ਕਰਦੇ ਆ ਜੀ, ਚਾਰ ਕੁ ਸੂਟ ਕੱਢ ਕੇ ਅਗਲਾ, ਦਸ ਕੁ ਸੂਟ ਕੱਢ ਕੇ ਅਗਲਾ ਕਹਿ ਦਿੰਦਾ ਜੀ ਕਰ ਲਓ ਜੀ ਪਸੰਦ, ਹੁਣ ਆਹੀ ਤਾਂ ਜੀ ਨਵਾਂ ਜਿਹਾ ਮਾਲ ਤਾਂ ਹਨਾ। ਪਰ ਉਰੇ ਤੁਹਾਨੂੰ ਇਹੋ ਜਿਹੀ ਕੋਈ ਗੱਲਬਾਤ ਨਹੀਂ, ਇਹਨਾਂ ਨੂੰ ਕੋਈ ਇਤਰਾਜ਼ ਨਹੀਂ, ਜਿੰਨੇ ਮਰਜ਼ੀ ਸੂਟ ਦੇਖੋ, ਜਿਹੜਾ ਸੂਟ ਤੁਹਾਨੂੰ ਪਸੰਦ ਆਉਂਦਾ ਉਹ ਲੈ ਕੇ ਜਾਓ। ਹਰੇਕ ਤਰ੍ਹਾਂ ਦੀ ਉਹ ਵਰਾਇਟੀ ਹੈ ਇਹਨਾਂ ਕੋਲ, ਹਰੇਕ ਤਰ੍ਹਾਂ ਦਾ ਹੀ ਸੂਟ ਹੈ ਤੇ ਜੋ ਮਰਜ਼ੀ ਲੈ ਕੇ ਜਾਓ, ਪੱਗਾਂ ਲੈ ਕੇ ਜਾਓ, ਲਾਈਨਿੰਗਾਂ ਲੈ ਕੇ ਜਾਓ ਹਨਾ। ਸੂਟ ਚਾਹੇ ਤਾਂ ਤੁਸੀਂ ਪ੍ਰਿੰਟ ਵਾਲੇ ਹੁੰਦੇ ਜਿਹੜੇ ਮਤਲਬ ਕਹਿ ਲਓ ਓਵਰਆਲ ਕਹਿ ਦਿੰਦੇ ਜਿਹਨੂੰ, ਉਹ ਲੈ ਜਾਓ, ਜਿਹੜਾ ਮਰਜ਼ੀ ਜਿੱਦਾਂ ਦਾ ਮਰਜ਼ੀ ਆਲ ਓਵਰ।
ਆਲ ਓਵਰ ਓਵਰ ਆਲ
ਹੁਣ ਮੈਂ ਉਹ ਮੈਂ ਹੁਣ ਥੋੜ੍ਹਾ ਜਿਹਾ ਮੈਂ ਹੁਣ ਮੈਂ ਪਰਫੈਕਟ ਨਹੀਂ ਹੈਗਾ ਇਸ ਚੀਜ਼ 'ਚ ਹਨਾ, ਸੂਟਾਂ ਸਾਟਾਂ ਵਾਲੇ ਮਾਮਲੇ 'ਚ, ਤੇ ਹੋ ਜਾਂਦੀ ਆ ਗਲਤੀ ਭਾਈ ਹਨਾ, ਸਭ ਤੋਂ ਹੀ ਹੋ ਜਾਂਦੀ ਆ। ਤੇ ਹੁਣ ਮਿਲਾਉਂਦੇ ਆ ਤੁਹਾਨੂੰ ਫੈਮਿਲੀ ਦੇ ਨਾਲ, ਮੰਮੀ ਵਾਸਤੇ ਲੈ ਕੇ ਜਾਣਾ ਜੀ ਸੂਟ ਹਨਾ। ਤੇ ਇੱਧਰ ਰਿੰਕੂ ਬਾਈ ਸਾਡਾ ਹੁਣ ਰੈਡੀ ਆ ਜੀ ਸੂਟ ਦਿਖਾਉਣ ਨੂੰ, ਤੇ ਆਜੋ ਪਹਿਲਾਂ ਮਿਲਦੇ ਆ ਫੈਮਿਲੀ ਨੂੰ। ਲਓ ਜੀ ਮਿਲੋ ਪਹਿਲਾਂ ਇੱਧਰ ਦੀਦੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਦੀਦੀ ਠੀਕ ਆ ਭਾਈ?
ਹਾਂਜੀ ਵਧੀਆ।
ਚਲੋ ਵਧੀਆ ਚਾਹੀਦਾ। ਅੱਜ ਸਪੈਸ਼ਲ ਦੀਦੀ ਨੂੰ ਲੈ ਕੇ ਆਂਦਾ
ਨਜ਼ਰ ਲੱਗ ਗਈ, ਨਜ਼ਰ ਲੱਗ
ਹੋਰ।
ਸੂਟ ਚੁਆਇਸ ਕਰਾਉਣ ਨੂੰ। ਟੇਲਰ ਸਾਹਿਬ ਵੀ ਇੱਕ ਨਾਲ ਚਾਹੀਦੇ ਆ,
ਹਾਂ
ਕੱਪੜੇ ਚ ਕਾਣ ਕੂਣ ਦੇਖ ਲੈਂਦੇ ਆ।
ਕੱਪੜੇ 'ਚ ਕਾਣ ਕੂਣ ਦੇਖ ਹੋ ਜਾਂਦੀ ਆ, ਹੈ ਕੋਈ ਘੱਟ ਵੱਧ ਕੱਪੜਾ ਸਾਰਾ ਕੁਝ ਦੇਖਣਾ।
ਹੋਰ ਹਾਂ ਹਾਂ। ਹੂੰ, ਤਾਂ ਹੀ ਪਤਾ ਲੱਗਦਾ।
ਠੀਕ ਆ ਟੇਲਰ, ਹਾਂ ਤਾਂ ਕਰਕੇ ਅਸੀਂ ਟੇਲਰ ਸਾਹਿਬ ਨੂੰ ਨਾਲੇ ਰੱਖੀਦਾ ਏ। ਠੀਕ ਆ ਨਾ।
ਹੋਰ ਕਿਆ।
ਤੇ ਮਿਲੋ ਇੱਧਰ ਭਾਬੀ ਜੀ ਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸਾਡੀ ਹਰਗੁਣ ਨੂੰ ਵੀ ਮਿਲੋ ਜੀ। ਸਾਡੀ ਹਰਗੁਣ ਪਈ ਆ ਗੋਦੀ 'ਚ,
ਸਤਿ ਸ਼੍ਰੀ ਅਕਾਲ ਜੀ। ਇੱਥੇ ਚੁੱਪ ਰੁਕ ਗਈ ਆ।
ਪਤਾ ਨਹੀਂ ਕਿੱਥੇ ਨਿਗਾਹ ਟਿਕੀ ਵੀ ਹੁਣ ਲੱਡੂ ਜੇ ਦੀ।
ਕੱਪੜਿਆਂ 'ਚ ਟੀਕਾ ਹੀ ਵੀ ਨਹੀਂ ਬਸ।
ਸੂਟ ਪਸੰਦ ਕਰਦੀ ਇਹ ਸਾਡੇ ਵਾਸਤੇ,
ਹਾਂ ਇਹ ਵੀ ਗੱਲ ਆ ਭਾਈ,
ਰੰਗ ਬਰੰਗੇ ਦਿਖਦੇ ਆ।
ਹੈ ਨਾ ਹਰਗੁਣ?
ਸੂਟ ਪਸੰਦ ਕਰ ਰਹੀ ਆ ਇਹ ਵੀ ਲੱਡੂ ਸਾਡਾ।
ਸੂਟ ਪਸੰਦ ਕਰਦਾ ਇਹ। ਕਹਿੰਦੀ ਇੱਕ ਮੇਰੇ ਨਾਂ ਦਾ ਲੈ ਦੋ, ਇੱਕ ਆਪ ਲੈ ਲਓ, ਕਹਿੰਦੀ ਇੱਕ ਇੱਕ।
ਅੱਛਾ
ਹਾਂ
ਇਹ ਕਹਿੰਦੀ ਇਹ।
ਅੱਛਾ, ਇਹ ਕਹਿੰਦੀ ਇੱਕ ਮੇਰੇ ਨਾਮ ਦਾ ਮੇਰੀ ਤਾਈ ਨੂੰ ਦਵਾ ਦਿਓ, ਮੇਰੀ ਬੜੀ ਮੰਮੀ ਨੂੰ।
ਹਾਂ ਹਾਂ ਹਾਂ,
ਦੱਸ ਦੇਖ ਲੈ,
ਹੋਰ ਹੋਰ।
ਮੈਨੂੰ ਉਹਦੇ ਦਿਲ ਚੋਂ ਆਵਾਜ਼ ਆਉਂਦੀ ਹੈ, ਤੁਹਾਨੂੰ ਆਉਂਦੀ ਨਹੀਂ ਨਾ।
ਹਾਂ, ਤੁਹਾਨੂੰ ਨੀ ਆਉਂਦੀ।
ਬੱਲੇ ਬੱਲੇ।
ਇਹ ਮਾਂ ਹੀ ਸਮਝ ਸਕਦੀ ਹੈ ਇੱਕ।
ਇੱਧਰ ਕਹਿੰਦਾ ਮੇਰੀ ਜੇਬ ਹੌਲੀ ਹੋ ਜਾਣੀ ਆ ਤਾਂ ਨੀ ਆਉਂਦੀ।
ਹਾਂ ਦੇਖਿਆ, ਆਹੀ ਗੱਲ ਆ।
ਨਹੀਂ ਆ ਆ ਆਏ ਨਹੀਂ ਕਹਿੰਦੀ ਵੀ ਇੱਕ ਮੇਰੀ ਬੂਈ ਨੂੰ ਵੀ ਦਵਾ ਮੇਰੇ ਨਾਮ ਦਾ।
ਹਾਂ
ਕਹਿੰਦੀ ਆ
ਹਾਂ
ਹਾਂ
ਕਹਿੰਦੀ ਆ ਕਹਿੰਦੀ
ਉਹ ਆਏ ਕਹਿੰਦੀ ਆ, ਕਹਿੰਦੀ ਪਾਪਾ ਤੁਸੀਂ ਘਰ ਨੂੰ ਜਾਓ, ਇਹਨਾਂ ਨੇ ਨੀ ਕਹਿਣਾ ਛੱਡਣਾ।
ਆਹ ਗੱਲ ਤੁਹਾਨੂੰ ਮਿਲੀ ਤਾਂ ਸੁਣੀ ਨੀ ਆਹ ਗੱਲ ਹੈ। ਪਾਪਾ ਝੂਠ ਬੋਲਦਾ, ਦੇਖਿਆ ਤਾਂ ਤਾਈ ਤਾਈ ਕਰ ਦੇਣੀ ਆ ਇਹਦੀ।
ਤੇ ਲੱਡੂ ਸਾਡਾ
ਕਹਿੰਦੀ ਆ, ਕਹਿੰਦੀ ਪਾਪਾ ਬਥੇਰੇ ਜੇਬ 'ਚ ਪੈਸੇ ਲਿਆਇਆ, ਕਹਿੰਦੀ ਗੂਗਲ ਪੇ 'ਚ ਆ ਸਾਰੇ, ਲੈ
ਅੱਛਾ
ਹਾਂ, ਬਈ ਗੂਗਲ ਪੇ ਚ ਕਢਵਾ ਲਿਓ।
ਲਓ ਲੈ ਲਓ, ਕਹਿੰਦੀ ਜਿਹੜੇ ਲੈਣੇ।
ਠੀਕ ਆ ਠੀਕ ਆ, ਪਾਪਾ ਨੂੰ ਕਰ ਦੋ ਵਿਚਾਰੇ ਨੂੰ।
ਹਰ ਗੁਣ ਨੂੰ ਵੀ ਪਤਾ ਲੱਗ ਗਿਆ ਵੀ ਹੁਣ ਗੂਗਲ ਪੇ ਦਾ ਜ਼ਮਾਨਾ, ਕੈਸ਼ ਰੱਖਦਾ ਨਹੀਂ ਕੋਈ।
ਹਾਂ ਸਹੀ ਗੱਲ ਆ।
ਕੈਸ਼ ਨਹੀਂ ਰੱਖਦਾ।
ਨਹੀਂ ਹੁਣ ਜ਼ਮਾਨਾ ਭਾਈ ਸੱਚੀਓ ਗੂਗਲ ਪੇ ਦਾ ਹੈਨਾ।
ਹੋਰ ਕੈਸ਼ ਤਾਂ ਕਿਸੇ ਕੋਲੇ ਹੁੰਦੇ।
ਕੈਸ਼ ਤਾਂ ਕਈ ਵਾਰ ਦਸ ਰੁਪਈਏ ਮੂੰਗਫਲੀ ਲੈਣ ਨੂੰ ਨਹੀਂ ਹੁੰਦੇ, ਕਈ ਵਾਰ ਹੋ ਜਾਂਦਾ, ਮੇਰੇ ਕੋਲ ਹੋਇਆ ਦਿਲ ਕਰਦਾ ਮੂੰਗਫਲੀ ਲੈਣ ਨੂੰ, ਉਹ ਦਸ ਰੁਪਈਏ ਵੀ ਨਹੀਂ ਕਈ ਵਾਰ ਜੇਬ 'ਚ ਹੁੰਦੇ, ਕਿਉਂਕਿ ਗੂਗਲ ਪੇ ਕਰਕੇ ਕੈਸ਼ ਰੱਖੇ ਨਹੀਂ ਹੁੰਦਾ ਕੋਲ।
ਹਾਂ ਹੋਰ। ਹੂੰ ਹੂੰ। ਗੁਰਲੀਨ ਵਾਂਗੂ ਮੈਨੂੰ ਕਹਿੰਦੀ ਮੈਗਨੇਟ ਮੰਗਾ ਦੇ, ਮੈਂ ਕਿਹਾ ਮੇਰੇ ਕੋਲ ਪੈਸੇ ਨਹੀਂ। ਕਹਿੰਦੀ ਗੂਗਲ ਪੇ।
ਹਾਂ ਸਹੀ ਗੱਲ ਆ, ਨਿਆਣਿਆਂ ਨੂੰ ਵੀ ਹੁਣ ਪਤਾ ਭਾਈ ਸਾਰਾ ਕੁਝ। ਤੇ ਚਲੋ ਇੱਧਰ ਮਿਲੋ ਜੀ ਹੁਣ ਰਿੰਕੂ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਭਾਜੀ ਠੀਕ ਆ? ਦੇਖ ਲਓ ਬਾਬੇ ਨਾਨਕ ਦੀ ਕਿਰਪਾ ਨਾਲ ਅਸੀਂ ਤੁਹਾਡੇ ਦਰਸ਼ਨ ਪਾਣ ਆਏ ਜਾਂਦੇ ਥੋੜੇ ਦਿਨਾਂ ਬਾਅਦ।
ਚਲੋ ਵਧੀਆ ਗੱਲ ਹੈ।
ਮੈਂ ਖਾਸੇ ਟਾਈਮ ਬਾਅਦ ਆਈ ਹੂੰ, ਯੂਪੀ ਜਾਣ ਤੋਂ ਪਹਿਲਾਂ ਆਈ ਸੀਗੀ।
ਠੀਕ ਆ ਨਾ ਜੀ। ਹਾਂ ਹਾਂ, ਇੱਕ ਦੋ ਵੀਡੀਓ ਅਸੀਂ,
ਜਦ
ਉਹਨਾਂ ਦੇ ਪਹਿਲਾਂ ਆਏ ਸੀਗੇ।
ਹਾਂ ਇਹ ਇਹ ਗਏ ਹੋਏ ਤੇ ਜੀ ਰਿਸ਼ਤੇਦਾਰੀ 'ਚ।
ਹਾਂ, ਮੈਂ ਦੱਸਿਆ ਆਏ ਸੀਗੇ, ਲੈ ਕੇ ਗਏ
ਹਾਂ
ਜਦ ਆਏ ਸੀਗੇ ਜੈਸਮੀਨ ਹੁਣਾਂ ਨਾਲ, ਮੈਂ ਮੁੜ ਕੇ ਆਈ ਨਹੀਂ।
ਸੀਗੇ ਸੂਟ ਤਾਂ।
ਆਪਾਂ ਕਿਸੇ ਦੇ ਕੱਪੜੇ ਲੈ ਕੇ ਗਏ ਸੀ।
ਹਾਂ, ਉਦੋਂ ਜੈਸਮੀਨ ਤੀਰ ਜਿਹਾ ਛੱਡੀ ਗਈ, ਮੇਰਾ ਪਾਰਟਨਰ ਨਹੀਂ ਕਹਿੰਦੀ ਹੈਗਾ।
ਹਾਂ
ਮਗਾ ਸ਼ੁਕਰ ਆ ਮੇਰਾ ਇੱਕ ਜਗ੍ਹਾ ਤੇ ਤਾਂ ਬਚਾਅ ਹੋਇਆ।
ਕੋਈ ਨਾ, ਪਾਰਟਨਰ ਕਿਹੜਾ ਕਿਤੇ ਕੈਨੇਡਾ ਗਿਆ ਸੀਗਾ, ਉਰੀ ਆ, ਜਦ ਨਹੀਂ ਆਇਆ ਹੁਣ ਆ ਗਿਆ।
ਹਾਂ, ਪਾਰਟਨਰ ਨੇ ਪਾਰਟਨਰ ਨੇ ਮੁੜ ਕੇ ਤਾਂ ਉਰੀ ਆਣਾ ਤਾਂ।
ਹਾਂ ਤੇ ਰਿੰਕੂ ਬਾਈ ਹੁਣ ਕਰੋ ਜੀ ਫਿਰ ਸਾਨੂੰ ਅਟੈਂਡ, ਦਿਖਾਓ
ਹਾਂਜੀ।
ਅਸੀਂ ਜਿੱਥੇ ਵੀ ਜਾਣਾ ਘੁੰਮਣ ਫਿਰਨ ਜਾਣਾ, ਜਿੱਥੇ ਵੀ ਜਾਣਾ ਘੁੰਮਣ ਫਿਰਨ ਜਾਣਾ, ਘੁੰਮ ਫਿਰ ਕੇ ਇੱਥੇ ਹੀ ਜਾਣਾ।
ਵਧੀਆ ਵਧੀਆ ਜੇ ਸੂਟ। ਹਾਂ
ਤੁਹਾਡੀ ਇਹ ਜਾਣ ਖਾਣੀ, ਤੁਹਾਡੇ ਤੇ ਹੀ ਸੂਟ ਲੈਣੇ।
ਹਾਂ ਇਹ ਤਾਂ ਹੈ। ਨਹੀਂ ਨਹੀਂ ਬਿਲਕੁਲ ਬਿਲਕੁਲ, ਚਲੋ ਸੂਟ ਵੀ ਭਾਈ ਲੈਣੇ ਹੀ ਆ, ਜਿਹੜੇ ਹੁਣ ਪ੍ਰੋਗਰਾਮ ਆਉਣੇ ਆ ਭੁਗਤਾਉਣੇ ਆ, ਸੂਟ ਵੀ ਜ਼ਰੂਰੀ ਆ।
ਲੋ ਜੀ, ਇਹ ਆਇਆ ਫੈਬਰਿਕ ਹੈਂਡ ਵਾਸ਼ ਹੈ।
ਗੱਲ ਆਏ ਆ ਰਿੰਕੂ ਬਾਈ ਮੰਗਣਾ ਕੋਈ ਸੂਟ ਨਹੀਂ ਬਾਈ ਦਿਖਾਉਂਦਾ। ਹਾਂ, ਇਹ ਗੱਲ ਮੰਨਣੇ ਵਾਲੀ ਆ।
ਹੋਰ।
ਤੇ ਦੇਖੋ ਜੀ ਫੇਰ ਸੂਟ ਇੱਕ ਤੇ ਇੱਕ ਨੰਬਰ।
ਕੱਪੜਾ ਆਇਆ।
ਇਹ ਤਾਂ
ਕ੍ਰਸ਼।
ਵਾਹ ਵੀ ਵਾਹ।
ਕ੍ਰਸ਼ ਕੱਪੜਾ ਆਇਆ ਕ੍ਰਸ਼।
ਇਹ ਤਾਂ ਕੱਪੜਾ ਦਾ ਬਾਈ ਹੁਣ ਲਾਈਨਿੰਗਾਂ ਹੀ ਇਹ ਰਹਿ ਗਈਆਂ ਸਿਸਟਮ
ਹੂੰ।
ਹਾਂ, ਬਹੁਤ ਪਤਲੇ ਪਤਲੇ ਆਉਣ ਲੱਗ ਗਏ ਹੁਣ ਤਾਂ।
ਹਨਾ, ਕੱਪੜਾ ਕਾਹਦਾ, ਚੁੰਨੀਆਂ ਹੀ ਐ,
ਹੂੰ, ਲਾਈਨਿੰਗ ਤੋਂ ਬਗੈਰ ਨਹੀਂ ਕੱਪੜਾ ਆਇਆ।
ਦੇਖੋ ਦੁਪੱਟਾ ਦੇਖੋ ਕਿੰਨਾ ਪਿਆਰਾ, ਹੈਂਡ ਦਾ ਕੰਮ ਸਾਰਾ।
ਚੁੰਨੀਆਂ ਵਾਲਾ ਹੀ ਕੰਮ ਹੋ ਗਿਆ ਹੁਣ।
ਚੁੰਨੀ ਵਾਲਾ ਹੀ ਕੰਮ ਹੋ ਗਿਆ ਦੀਦੀ ਹਨਾ।
ਫਿਰ ਜਾਂ ਤਾਂ ਜੇ ਲਾਈਨਿੰਗ ਨਹੀਂ ਲਾਉਣੀ ਤਾਂ ਫਿਰ ਕੋਟਨ ਦਾ ਤਾਂ ਮੋਟਾ ਹੀ ਆਂਦਾ।
ਸੋਹਣਾ ਹੈ ਨਾ ਸੂਟ।
ਹਾਂ, ਇਹ ਸੂਟ ਵੈਸੇ ਹੀ ਸੋਹਣਾ, ਬਾਕੀ ਹੁਣ
ਹੂੰ।
ਆਹੋ,
ਭਾਈ ਜਿਹਨੂੰ ਜਿਹਦੀ ਜੇਬ ਚੋਂ ਪੈਸੇ ਜਾਣੇ ਹੁੰਦੇ ਆ ਉਹਨੂੰ ਤਾਂ ਉਹੋ ਜਿਹਾ ਆਲ ਓਵਰ ਜਿਹਾ ਹੀ ਸੋਹਣਾ ਲੱਗਦਾ, ਓਵਰਆਲ ਜਿਹਾ ਕਿਆ ਕਹਿੰਦੇ ਉਹਨੂੰ,
ਮੈਂ ਤਾਂ ਐ ਦੇਖਦੀ ਆ ਜੇ ਕੋਈ ਇੱਕ ਧਾਗਾ। ਇਹ ਵੀ ਲੈ ਲਓ ਜੇ ਲੈਣਾ, ਇਹ ਵੀ ਲੈ ਲੈਣਾ ਸੀ ਓਵਰਆਲ ਆਲ ਓਵਰ।
ਹਾਂ।
ਮਤਲਬ ਛੱਡਣਾ ਨਹੀਂ, ਬੱਕਰਾ ਹਲਾਲ ਕਰਕੇ ਹੀ ਛੱਡਣਾ।
ਲਓ ਜੀ, ਇੱਕ ਇੱਕ ਚੀਜ਼ ਆ ਦੇਖਿਓ,
ਹੋਰ ਕਿਆ।
ਇਹ ਸਟਾਰ ਲਾਈਟ ਦਾ ਸਾਰਾ ਹੈਂਡ ਦਾ ਕੰਮ ਦੁਪੱਟੇ ਦਾ।
ਵਾਹ ਜੀ ਵਾਹ।
ਇਹਦਾ ਦੁਪੱਟਾ ਬਹੁਤ ਪਿਆਰਾ,
ਆ ਬਾਜੂ ਬੜਾ ਪਿਆਰਾ।
ਇਹਦਾ ਕੀ ਪ੍ਰਾਈਸ ਹੈ?
ਲਓ ਜੀ,
ਤੁੱਕਾ ਜਿਹਾ ਅੰਦਾਜ਼ਾ।
ਹੂੰ,
ਇਹ ਸਾਢੇ ਬਾਰਾਂ ਸੌ ਦੀ ਰੇਂਜ ਚ
ਸਾਢੇ ਬਾਹਠ ਸੌ ਬਾਈ।
ਹੂੰ।
ਵਾਹ ਜੀ ਵਾਹ,
ਸਸਤਾ ਹੈ।
ਸਸਤਾ ਹੀ ਹੈ।
ਲੇਡੀਜ਼ ਨੂੰ ਤਾਂ ਸਸਤਾ ਹੀ ਲੱਗਣਾ।
ਸਸਤਾ ਹੀ ਹੈ, ਕਿਹੜਾ ਕੋਈ ਮਹਿੰਗਾ।
ਕੋਈ ਦਸ ਗਿਆਰਾਂ ਹਜ਼ਾਰ ਵਾਲਾ ਸੂਟ ਦਿਖਾਓ ਮੈਨੂੰ, ਮੈਂ ਲਵਾਂ।
ਬੱਲੇ ਬੱਲੇ ਬੱਲੇ,
ਹਾਂ।
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ,
ਹਜੇ ਕਣਕ ਨੂੰ ਟਾਈਮ ਆ।
ਕੋਈ ਨਾ,
ਸਾਰਾ ਹੈਂਡ ਦਾ ਕੰਮ ਹੈ। ਇਹਦੇ ਦੁਪੱਟੇ ਤੇ ਵੀ ਐਨ ਵਧੀਆ ਹੈਂਡ ਦਾ ਕੰਮ ਹੈ ਇਹਦਾ।
ਕਾਪੀ ਹੈਗੀ ਮੇਰੇ ਕੋਲ।
ਵਾਹ ਜੀ ਵਾਹ।
ਉਹ ਸੂਟ ਦੇਖ ਕਿੰਨਾ ਸੋਹਣਾ ਏ।
ਹਾਂ।
ਹੂੰ, ਇਹ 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 ਵੈਸੇ ਵੀ ਮੈਨੂੰ ਉਹਦੇ ਪਰ ਲਾਈਨਿੰਗ ਜੀ ਤਾਂ ਇਹਨੂੰ ਵੀ ਲੱਗੂਗੀ,
ਲਓ ਜੀ, ਆਹ ਦੁਪੱਟਾ ਦੇਖੋ,
ਲਾਈਨਿੰਗ ਤਾਂ ਲੱਗਣੀ ਹੁਣ ਹਰ
ਲਾਈਨਿੰਗ ਸਾਰਾ ਹੀ
ਲਾਈਨਿੰਗ
ਇੱਕ ਨੂੰ,
ਲੱਗਣੀ, ਲਾਈਨਿੰਗ ਹਰੇਕ
ਤਾਂ ਹਰੇਕ ਨੂੰ
ਹਰ
ਨੂੰ।
ਲੱਗਣੀ ਆ।
ਇੱਕ ਨੂੰ ਲੱਗ,
ਲਾਈਨਿੰਗ ਤਾਂ ਹੁਣ ਹਨ।
ਸੂਟ ਵੈਸੇ ਸੋਹਣਾ
ਕਿਸੇ ਨੂੰ ਟਾਪਟਾ ਲੱਗਦੀ, ਕਿਸੇ ਨੂੰ ਕਾਟਨ ਦੀ ਲੱਗਦੀ
ਹਾਂ,
ਹੈ ਨਾ।
ਆ।
ਜਦ ਅਸੀਂ ਹਜੂਰ ਸਾਹਿਬ ਗਏ ਵੇ ਤੇ ਨਾ ਦੀਦੀ, ਬੱਲਾ ਬੱਲਾ ਬਾਈ, ਉੱਥੇ ਕਮੈਂਟ ਵੀਡੀਓ ਪਰ ਆਹੀ ਆਈ ਜਾਣ, ਭਾਜੀ ਉਰੇ ਕਿੰਨੀ ਕੁ ਗਰਮੀ ਆ, ਉਰੇ ਲਾਈਨਿੰਗ ਵਾਲੇ ਸੂਟ ਚੱਲ ਜੂਗੇ।
ਹਾਂ। ਹਾਂ।
ਉਹ ਮੈਂ ਕਿਹਾ ਮੈਂ ਕਿਹਾ ਸੂਟ ਪਾਉਂਦਾ ਭਾਈ। ਫਿਰ ਮੈਂ ਜੈਸਮੀਨ ਨੂੰ ਪੁੱਛ ਕੇ ਦੱਸਿਆ, ਮੈਂ ਕਿਹਾ ਹਾਂ ਇੱਕਣਾ ਪੁੱਛਦੇ ਆ।
ਹੂੰ।
ਉਹਨੇ ਦੱਸਿਆ, ਕਹਿੰਦੀ ਹਾਂਜੀ ਚੱਲ ਜੂਗੇ ਭਾਈ, ਵੀ ਮੈਂ ਵੀ ਲਿਆਈ ਵੀ।
ਵੈਸੇ ਆ ਸੂਟ ਬਹੁਤ ਪਿਆਰਾ।
ਬਹੁਤ ਸੋਹਣਾ ਇਹ ਸੂਟ।
ਹੂੰ,
ਇਹਦੀ ਵੀ ਰੇਂਜ ਓਨੀ ਕੀ ਆ?
ਨਹੀਂ, ਇਹ ਪੰਤਾਲੀ ਸੌ ਦੀ ਹੈ।
ਇਹ ਤਾਂ ਲੈ ਸਕਦੀ ਮੈਂ
ਹੂੰ।
ਕਿੰਨੇ ਦਾ ਇਹ?
ਲਓ ਜੀ, ਇੱਕ ਸੂਟ।
ਪੰਤਾਲੀ ਸੌ।
ਪੰਤਾਲੀ ਸੌ ਦਾ।
ਪਾਣੀ ਪੂਣੀ ਕਿੱਧਰ ਪਿਆ?
ਵਾਟਰ ਕੂਲਰ ਦੋ ਭਾਈ।
ਕੋਈ ਨਾ, ਅਸੀਂ ਘਰ ਆ ਜਾ ਕੇ ਪਿਲਾ ਦੂੰਗੀ।
ਆਵੇ ਹਰਗੁਣ ਦੀ ਬੋਤਲ ਗਰਮ ਗਰਮ।
ਆ ਇਹਦਾ ਉਹ ਇਹਦਾ ਅੱਗ ਵਰਗਾ ਪਿਆ, ਇਹ ਪੀਣਾ ਦਾ, ਇਹਦਾ ਗਰਮ ਪਾਣੀ ਆ।
ਠੰਡਾ ਕਰਕੇ ਪਿਲਾ ਦੂੰਗੀ ਮੈਂ।
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ ਜੀ।
ਲਓ ਜੀ ਭਾਈ, ਸੂਟ ਤਾਂ ਬਾਈ ਦੇਖੋ ਜੀ, ਸੂਟ ਨਜ਼ਾਰਾ ਆਉਂਦਾ ਉਰੀ ਦੇਖਣ ਦਾ।
ਨਹੀਂ, ਵਾਕਈ ਨਾ ਕੁਛ ਅਲੱਗ ਹੀ ਆ।
ਹਾਂ।
ਹੈਂ, ਇੱਕ ਤਾਂ ਇੱਕ ਕਹਿ ਲਾ ਦੀਦੀ ਚੁਣਵੀਆਂ ਜਿਹੀਆਂ ਚੀਜ਼ਾਂ।
ਚੁਣਮੀਆਂ ਜੀਆਂ ਚੀਜ਼ਾਂ।
ਦਿਲ ਨੂੰ ਲੱਗਦਾ ਨਾ ਜਿਹੜੀ ਬੰਦੇ ਨੇ ਆਪ ਚੀਜ਼ ਕੱਢ ਕੇ ਦਿਖਾਣੀ ਕਰਨਾ,
ਹਾਂ, ਹੂੰ,
ਲਓ ਜੀ, ਆਹ ਦੇਖਿਓ
ਉਹ ਦਿਲ ਨੂੰ ਲੱਗਦੀ ਚੀਜ਼ ਉਹ।
ਬਿਲਕੁਲ।
ਦੁਪੱਟਾ ਇਹਦਾ।
ਦੇਖ ਰਿੰਕੂ ਬਾਈ, ਜਿਹੜੀ ਗੱਲ ਸਹੀ ਆ, ਜਾਣਾ ਸਾਨੂੰ ਹੋਰ ਦੁਕਾਨ ਪਰ ਵੀ ਪੈਂਦਾ ਹਨਾ, ਕਿਉਂਕਿ ਹੁਣ ਮੰਨ ਲਓ ਜਿਹੜੇ ਆਪਣੇ ਵੀਡੀਓ ਵੀ ਦੇਖਦੇ, ਅਗਲਾ ਕਹਿੰਦਾ ਯਾਰ ਇੱਕ ਦੁਕਾਨ ਪਰ ਹੀ ਦਿਖਾਈ ਜਾਂਦੇ, ਪਰ ਜਿਹੜਾ ਨਜ਼ਾਰਾ ਉਰੇ ਆਉਂਦਾ ਸੂਟ ਦੇਖਣ ਦਾ, ਸਾਨੂੰ ਵੀਡੀਓ ਬਣਾਉਣ 'ਚ ਵੀ ਨਜ਼ਾਰਾ ਆਉਂਦਾ, ਮੈਂ ਤੁਹਾਨੂੰ ਐਵੇਂ ਕਹਾਂ, ਨਹੀਂ ਤਾਂ ਯਾਰ ਅਗਲਾ ਦੁਕਾਨਦਾਰ ਬੋਲਦਾ ਹੀ ਨਹੀਂ, ਮੂੰਹ 'ਚ ਗੁਣ ਗੁਣ ਜੀ ਕਰੀ ਜਾਂਦਾ ਅਗਲਾ।
ਹਾਂਜੀ, ਸਹੀ। ਹੂੰ ਹੂੰ ਨਹੀਂ ਨਹੀਂ, ਸਹੀ ਗੱਲ ਆ।
ਸਹੀ ਗੱਲ ਆ। ਤੇ ਨਾ ਅਗਲਾ ਦਿਖਾਉਂਦਾ ਸੂਟ ਵਧੀਆ ਜੇ।
ਓਏ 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 ਗੰਦੀ ਆ।
ਆਹ ਚੀਜ਼ਾਂ ਇਹ ਕਹਿਣ ਦੀ ਲੋੜ ਨਹੀਂ, ਇੱਕ ਤੇ ਇੱਕ ਸੂਟ
ਲਓ ਜੀ, ਆਹ ਦੇਖੋ, ਇੱਕ ਡਿਜ਼ਾਈਨ ਆਹ ਦੇਖਿਓ,
ਹੂੰ ਹੂੰ
ਵਧੀਆ, ਜਿਹੋ ਜਿਹਾ ਤੁਸੀਂ ਕਹੋਗੇ ਭਾਈ ਉਹੋ ਜਿਹਾ ਤੁਹਾਨੂੰ ਸੂਟ ਦੇਖਣ ਨੂੰ ਮਿਲੂਗਾ।
ਉਹ ਜਿਹਾ ਮਿਲੂਗਾ, ਇੱਦਾਂ ਦੀ ਗੱਲ ਨਹੀਂ ਹੈ।
ਆ ਵੀ ਸੋਹਣਾ ਉਹਦਾ ਸੂਟ ਹਨਾ,
ਹੂੰ
ਤੇ
ਕੁਛ ਕਲਰ ਹੈ ਜਿੱਦਾਂ ਡਾਰਕ ਜਿਹਾ ਸੂਟ ਆ, ਲਾਈਟ ਚੁੰਨੀ,
ਇਹ ਆ ਦੇਖੋ, ਡਾਰਕ ਲਾਈਟ ਦਾ ਕੰਬੀਨੇਸ਼ਨ ਬਹੁਤ ਪਿਆਰਾ
ਇਹ ਲਾਈ ਦੁਪੱਟਾ ਆ ਗਿਆ।
ਅੱਛਾ, ਆਹ ਦੁਪੱਟਾ ਇਹਦਾ ਹੀ ਹੈ।
ਸੂਟ ਹੁੰਦਾ ਹੈ। ਹੂੰ
ਹੂੰ
ਲਾਈਟ ਕੰਬੀਨੇਸ਼ਨ।
ਹੁਣ ਆਹ ਕੰਬੀਨੇਸ਼ਨ ਜੇ ਚੱਲਣ ਲੱਗ ਗਏ ਦੀਦੀ ਹਨਾ, ਦੁਪੱਟਾ ਹੋਰ ਸੂਟ।
ਹੂੰ ਦੋ D, three D, four D, four ਨਹੀਂ ਹੈਗਾ,
ਹੂੰ ਹੂੰ
ਹਾਂ,
ਥ੍ਰੀ ਡੀ ਹੀ ਆ।
ਇਹ ਦੋ ਡੀ ਹੈ, ਇਹ ਦੋ ਡੀ ਹੈ।
ਥੋੜੀ ਆ। ਹਾਂ,
ਲਓ ਜੀ, ਇਹ ਚੀਜ਼ ਹੈ ਜੀ ਖੀਮ ਖਾਬ ਤੇ
ਅਰੇ ਆ ਵੀ ਸੂਟ ਸੋਹਣਾ,
ਠੀਕ ਆ।
ਵਾਹ ਜੀ। ਇਹ
ਪੈਚ ਵਰਕ,
ਆਹ ਸੂਟ
ਇਹ ਕਿਹੜਾ ਫੀਮ ਖਾਂ ਇਹਦਾ ਬਾਈ ਕਿਆ ਪ੍ਰਾਈਸ ਆ?
ਖੀਮ ਖਾਬ। ਇਹ ਹੈਗਾ ਜੀ ਪੰਜ ਹਜ਼ਾਰ ਦੀ ਰੇਂਜ।
ਪੰਜ ਹਜ਼ਾਰ ਦੀ ਰੇਂਜ ਚ।
ਲੈ ਕੇ ਦੇਣਾ ਭਾਜੀ ਨੇ ਮੈਨੂੰ
ਵਾਹ ਵੀ ਵਾਹ।
ਲਓ,
ਚੱਲ ਕੋਈ ਸਪੈਸ਼ਲ ਪ੍ਰੋਗਰਾਮ ਆ ਗਿਆ, ਇਹ ਵੀ ਲੈ ਲਿਓ।
ਆਊਗਾ ਤਾਂ ਆਊਗਾ ਤਾਂ।
ਸਪੈਸ਼ਲ ਹੈ ਇਹ।
ਲਓ ਜੀ, ਆ ਗਿਆ ਦੁਪੱਟਾ ਇਹਦਾ, ਪੈਚ
ਹਾਂ, ਲੋਹੜੀ ਹੈ, ਸਪੈਸ਼ਲ ਹੈ।
ਹਾਂ,
ਸਪੈਸ਼ਲ ਨਾ ਕਹੋ, ਸਪੈਸ਼ਲ ਪ੍ਰੋਗਰਾਮ ਬਥੇਰੇ ਖੜੇ ਕਰ ਦੇਣੇ ਅਸੀਂ।
ਲਓ ਜੀ ਭਾਈ, ਇਹ ਵੀ ਸੂਟ ਬਹੁਤ ਸੋਹਣਾ।
ਸਪੈਸ਼ਲ ਪ੍ਰੋਗਰਾਮ। ਇਹਦੀ ਨਾ ਜਿਹੜੀ ਆ ਸਿਲਕ ਆਹ ਕਢਾਈ ਹੈ ਨਾ ਦੂਈ ਉੱਪਰ ਦੀ,
ਪੈਚ ਦਾ ਕੰਮ ਕਰਾਇਆ ਜੀ।
ਆਹ ਵਾਲਾ ਸਿਸਟਮ ਜਿਹਾ।
ਹੂੰ ਇਹ ਵੀ ਜਿਹੜੀ ਉਹ
ਆ ਜਿਹੜਾ ਉੱਪਰ ਨਾ, ਹੁਣ ਇਸ ਵਾਰੀ ਪੈਚ ਦਾ ਕੰਮ ਕਰਿਆ।
ਪੈਚ ਦਾ।
ਅੱਛਾ, ਇਹ ਪੈਚ ਦਾ ਕੰਮ ਇਹਨੂੰ ਕਹਿੰਦੇ ਆ, ਪੈਚ ਦਾ ਕੰਮ ਹੈ।
ਹੂੰ ਇਹ ਵੀ ਬਹੁਤ ਸੋਹਣਾ ਨਾ, ਇਹ ਕੁਛ ਅਲੱਗ ਜਿਹਾ ਲੱਗਦਾ ਨਾ ਦੇਖਣੇ ਨੂੰ, ਸੋਹਣਾ ਜਿਹਾ।
ਹੂੰ
ਹੂੰ
ਲਓ ਜੀ, ਇੱਕ ਡਿਜ਼ਾਈਨ ਆ ਦੇਖਿਓ।
ਲਓ ਜੀ ਭਾਈ, ਆ ਵੀ ਦੇਖੋ ਸੂਟ।
ਲਓ,
ਆ ਵੀ ਸੋਹਣਾ ਹੈ।
ਐਤਕੀ ਸਾਰਾ ਹੀ ਬਾਈ ਮਾਲ ਨਵਾਂ ਹੀ ਆਇਆ ਵਾ ਹਨਾ।
ਨਹੀਂ, ਇਹ ਤੁਹਾਨੂੰ ਸੂਟ ਹੀ ਤਾਂ ਹਰ ਵਾਰੀ ਨਵੇਂ ਦਿਖਾਈ ਦੇ ਬਸ।
ਹਾਂ, ਹੁਣ ਭਾਈ ਚੱਲ ਪਿਆ ਸੀਜ਼ਨ ਵਿਆਹਾਂ ਦਾ ਦੁਬਾਰਾ
ਵਿਆਹਾਂ ਦਾ।
ਹੂੰ
ਹੂੰ
ਹਨਾ, ਪਹਿਲੀ ਤਰੀਕ ਹੋ ਗਈ ਤੇ ਅੱਜ ਤਾਂ ਦੋ ਆ ਮੈਨੂੰ ਲੱਗਦਾ।
ਆਹ ਦੇਖੋ ਦੁਪੱਟਾ। ਹੂੰ
ਹੂੰ ਦੋ ਜਨਵਰੀ।
ਤੇ ਪਹੁੰਚੋ ਜੀ ਫਿਰ ਬਾਬਾ ਕੱਟ ਪੀਸ ਵਾਲਿਆਂ ਦੇ, ਕਰੋ ਜੀ ਫਿਰ ਤਿਆਰੀ ਵਿਆਹਾਂ ਦੀ।
ਹਾਂ,
ਇੱਕ ਤੇ ਇੱਕ ਸੂਟ ਆ।
ਲੋ ਜੀ, ਇੱਕ ਆਹ ਦੇਖੋ, ਪ੍ਰਿੰਟ ਉੱਤੇ ਵਰਕ ਹੈ, ਹੈਂਡ ਦਾ ਕੰਮ ਸਾਰਾ।
ਵਾਹ ਵੀ ਵਾਹ ਬਾਈ, ਇਹਨੂੰ ਦਿਖਾਇਓ ਮਾੜਾ ਖੋਲ ਕੇ।
ਸੋਹਣਾ।
ਲੋ ਜੀ,
ਆ ਵੀ ਸੋਹਣਾ ਲੱਗ ਰਿਹਾ।
ਆ ਵੀ ਸੂਟ ਸੋਹਣਾ ਦੀਦੀ ਹਨਾ।
ਹੂੰ
ਇਹ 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 ਬਾਈ ਹੈਂਡ ਵਰਕ ਏ ਸਾਰਾ। ਅੱਛਾ, ਸਤਾਰੇ ਜੇ ਆ
ਹਾਂਜੀ, ਹੈਂਡ ਔਰ ਥ੍ਰੈਡ ਦੋਨਾਂ ਦਾ ਕੰਬੀਨੇਸ਼ਨ ਹੈ।
ਇਹ, ਸਤਾਰੇ ਜੇ। ਅੱਛਾ, ਦੂਏ ਹੁੰਦੇ ਜਿਹੜੇ।
ਇਹ ਦੇਖ ਲਓ ਕਿੰਨੇ ਕਲਰਾਂ ਵਾਲਾ, ਗਿਣ ਲਓ।
ਲੋ ਜੀ, ਆਹ ਦੁਪੱਟਾ ਇਹਦਾ।
ਹਾਂ,
ਚਾਰ ਪੰਜ
ਇਹ ਸੂਟ ਦੀਦੀ ਸੋਹਣਾ ਹਨਾ।
ਹੂੰ ਸੋਹਣਾ ਹੈ ਸੂਟ।
ਚਾਰ ਪੰਜ ਡੀ।
ਹਾਂ, ਫਾਈਵ ਡੀ ਕਹਿ ਲਓ ਉਹਦਾ ਰੰਗ ਕਰ ਕਈ ਇਹਦੇ ਚ।
ਕਾਫੀ ਆ ਗਏ।
ਹਾਂ, ਨਹੀਂ ਸੂਟ ਸੋਹਣੇ
ਆ ਵੀ ਦੇਖ ਕਿੰਨਾ ਸੋਹਣਾ ਆ।
ਲੋ ਜੀ, ਇੱਕ ਸੂਟ ਆਹ ਦੇਖਿਓ, ਇਹ ਮਡਾਲ ਸਿਲਕ ਤੇ ਹੈ।
ਸਾਰੇ।
ਵੈਸੇ ਨਾ ਤੁਸੀਂ ਇੱਕ ਸੀਜ਼ਨ ਸਾਡੇ ਨਾ ਕਰੋ ਜੀਰੀ ਕਣਕ ਦਾ।
ਹਾਂ,
ਬੱਲੇ ਬੱਲੇ, ਫੇਰ ਇਹਨਾਂ ਨੇ ਕਹਿਣਾ ਹੁਣ ਸੂਟ ਇੰਨੇ ਹੋ ਗਏ, ਹੁਣ ਸਾਨੂੰ ਪੰਜ ਪੰਜ ਚਾਰ
ਰੱਜ ਕੇ।
ਹੁਣ ਨੀ ਪੈਂਦੇ।
ਚਾਰ ਅਲਮਾਰੀਆਂ ਲੈ ਕੇ ਦਿਓ।
ਦੀਦੀ ਦੇਖ ਲੈ ਘਰਾਂ ਅਲਮਾਰੀਆਂ ਪਤਾ ਕਿੰਨੀਆਂ ਦੇਖ, ਇੱਕ ਤਾਂ ਜਿਹੜੀ ਮੇਰੇ ਵਾਲੇ ਰੂਮ 'ਚ ਆ ਉਹ
ਆ ਵੀ ਸੂਟ ਸੋਹਣਾ ਹੈ।
ਹਾਂ
ਕਿੰਨੀ ਆ, ਅੱਠ ਫੁੱਟ ਚੜਾਈ ਆ ਉਹਦੀ।
ਹੂੰ
ਚੱਲ ਇੱਕ 'ਚ ਮੇਰੇ ਆ, ਇੱਕ 'ਚ ਜੈਸਮੀਨ ਦੇ ਆ, ਇੱਕ 'ਚ
ਇੱਕ ਚ ਹਰਗੁਣ ਦੇ, ਫੇਰ ਆਈ ਤਾਂ ਇੱਕ ਇੱਕ ਹੀ।
ਹੈਂ ਇੱਕ ਇੱਕ ਉਹ ਹੋ ਗਈ, ਉਹ ਉਹ ਦੋ ਨਾਲ ਨਹੀਂ, ਉਹ ਦੋ ਨਾਲ ਦੀ ਆ ਮੰਨ ਲਾ ਅਲਮਾਰੀ ਹੈ ਨਾ।
ਤੁਹਾਡੇ ਕੋਲ ਤਿੰਨ ਆ, ਮੇਰੇ ਕੋਲ ਦੋ ਆ।
ਫਿਰ ਇੱਕ ਇੱਕ ਹੁਣ ਇਹਨਾਂ ਨੂੰ ਪਿੱਛੇ ਜੇ ਮੈਂ ਹੋਰ ਦਵਾਈ, ਦੋਹਾਂ ਨੂੰ ਮਤਲਬ ਦੋ ਦਵਾਈਆਂ
ਆਹੋ ਹਾਂ
ਮੇਰੀ ਗੱਲ ਸੁਣੋ
ਹਾਂ ਹਾਂ
ਹੈਂ, ਦੋ ਮੇਰੇ ਵਾਲੀ ਜਿਹੜੀ ਅੱਠ ਫੁੱਟ ਵਾਲੀ ਦੋ ਉਹ ਗਿਣ ਲਓ, ਦੋ ਨਵੀਆਂ।
ਨਾ, ਨਹੀਂ ਫੁੱਟ ਤਾਂ ਗਿਣ ਲਏ ਤੁਸੀਂ, ਇੱਕ ਚ ਤਾਂ ਤੁਹਾਡੇ ਕੱਪੜੇ ਆਂਦੇ, ਇੱਕ ਚ ਹਰਗੁਣ ਦੇ, ਇੱਕ ਇੱਕ ਜੈਸਮੀਨ ਦੇ।
ਮੈਨੂੰ ਘਰ ਤੇ ਬਾਹਰ ਕੱਢ ਦੋ ਹੁਣ।
ਜਿਹੜੀ ਮੇਰੇ ਕਮਰੇ 'ਚ ਆ, ਮੇਰੇ ਕੋਲ ਤਾਂ ਦੋ ਆ, ਤੁਹਾਡੇ ਕੋਲ ਫਿਰ ਵੀ ਤਿੰਨ ਆ।
ਨਹੀਂ ਰਿੰਕੂ ਬਾਈ, ਮੈਂ ਆਪਣਾ ਫੀਡ ਵਾਲੇ ਥੈਲੇ 'ਚ ਪਾ ਲੂੰਗਾ ਆਪਣੇ ਕੱਪੜੇ ਬਾਬਾ। ਹਾਂ ਮੇਰੇ ਵਾਲੇ ਕੱਪੜੇ ਦੁਖੀ ਜਾਂਦੇ ਦੱਸ ਇਹਨਾਂ ਨੂੰ।
ਨਹੀਂ ਫਿਰ ਗਿਣਨਾ ਤਾਂ ਹੈ ਹੀ ਹੈ ਨਾ ਤੁਹਾਨੂੰ, ਹੁਣ ਬਾਹਰ ਗਿਣਤੀ ਚ ਤਾਂ ਨਹੀਂ ਬਾਹਰ ਸਿੱਟ ਸਕਦੇ।
ਹਾਂ।
ਦੋ ਅਲਮਾਰੀਆਂ, ਇੱਕ ਮੰਮੀ ਵਾਲੀ ਵਿਆਹ ਵਾਲੀ ਪੁਰਾਣੀ,
ਇਹ ਚ ਮੰਮੀ ਪਾਪੇ ਹੁਣਾਂ ਨੇ ਆਪਣੇ ਰੱਖੇ ਵੇ, ਉਹਨਾਂ ਨੂੰ ਨਹੀਂ ਰੱਖਣੇ ਹੁਣ।
ਮੈਂ ਗੱਲ ਕਰਦਾ ਵੀ ਘਰ ਮਾ ਛੇ ਅਲਮਾਰੀਆਂ ਹੈਂ, ਫਿਰ ਦੀਵਾਨ ਬੈੱਡ
ਗੱਲ ਵੀ ਕਰਨੀ ਗਲਤ ਆ ਨਾ,
ਭਰਨੀਆਂ ਵੀ ਤਾਂ ਹੈ ਉਹ ਹੁਣ ਖਾਲੀ ਥੋੜੀ ਨਾ ਰੱਖ।
ਉਹ ਭਰੀਆਂ ਵੀ ਏ ਭੈਣ ਮੇਰੀ ਏ।
ਖਾਲੀਆਂ ਥੋੜਾ ਰੱਖਣੀਆਂ, ਇਹ ਵੀ ਗੱਲ ਸਹੀ ਹੈ।
ਹਾਂ
ਜੇ ਲੈ ਕੇ ਦਊਂਗੇ ਤੇ ਹੀ ਭਰੂੰਗੇ।
ਰਿੰਕੂ ਬਾਈ ਅੱਜ ਸਵੇਰੇ ਵੀਡੀਓ ਪਾਈ ਆ,
ਹਾਂ,
ਅੱਛਾ ਜੀ,
ਉਹਦੇ ਮਾਂ ਨਾ ਸੱਤ ਛੇ ਸੱਤ ਸੂਟ ਅਲਮਾਰੀ ਮਾਂ ਤੇ ਅਣ ਅਣਸੀਤੇ ਹੀ ਕੱਢ ਲਏ। ਕਹਿੰਦੀ ਇਹ ਤਾਂ ਕਹਿੰਦੇ ਸਿਆਲ ਵਾਲੇ ਆ ਜੀ। ਉਹ ਦੱਸ
ਤੇ ਮੌਸਮ ਦੇ ਮੁਤਾਬਿਕ ਸੀ ਹੁੰਦੇ ਹੁੰਦੇ ਆ। ਹੁਣ ਮੰਨ ਲਾ ਹੁਣ ਲੋਹੜੀ ਦਾ ਏ, ਉਹ ਕਹਿ ਦਿੰਦੇ ਆ ਹੁਣ ਧੁੱਪਾਂ ਚੜਨ ਲੱਗ ਗਈ, ਅਗਲੇ ਸਾਲ ਸਹੀ।
ਕਮਾ। ਹੂੰ
ਅਗਲੇ ਸਾਲ ਕਰਾਂਗੇ।
ਦੇਖ ਲੈ ਬਾਈ, ਹੈਂ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ।
ਨਹੀਂ ਨਹੀਂ ਜੀ।
ਹੁਣ ਇੱਧਰ ਪਾਰਟਨਰ ਅੱਜ ਚੇਂਜ ਹੋਇਆ ਬਾਈ, ਹੈਂ ਇਹਨੇ ਬਾਰੀ ਨਹੀਂ ਆਉਣ ਦੇਣੀ।
ਹੋਰ ਕੀ ਫੇਰ। ਪਾਰਟਨਰ ਚਾਹੇ ਚੇਂਜ ਹੋ ਗਿਆ ਪਰ ਜ਼ੁਬਾਨ ਲਫ਼ਜ਼ ਉਹੀ ਆ।
ਹਾਂ ਚਲੋ ਜੀ ਦੇਖੋ ਸੂਟ ਦੇਖੋ ਤੁਸੀਂ।
ਲਓ ਜੀ, ਆਹ ਦੇਖੋ ਜੀ।
ਕੋਈ ਨਾ ਪਾਰਟਨਰ ਵੀ ਲਓ ਇੱਕ ਦੋ ਦਿਨ ਆਇਆ ਹੀ ਆਇਆ ਮੇਰੇ ਨਾਲ, ਇੰਨਾ ਲੰਬਾ ਰਿਸ਼ਤਾ
ਹਾਂ ਪਾਰਟਨਰ ਸਾਡਾ ਥੋੜਾ ਜਿਹਾ ਨਾ ਇੱਕ ਢਿੱਲਾ ਹੋ ਗਿਆ ਯਾਰ, ਥੋੜੀ
ਢਿੱਲਾ ਹੋ ਗਿਆ।
ਆਹ
ਸਿਹਤ ਡਾਊਨ ਆ
ਅੱਛਾ ਜੀ,
ਕੀ ਰੇਂਜ ਆ ਭਾਜੀ?
ਵਾਈਫ ਦੀ, ਤੇ ਤਾਂ ਕਰਕੇ
ਇਹ ਸਾਢੇ ਛੱਬੀ ਸੌ।
ਆ ਆਇਆ ਛੋਟਾ ਛੋਟਾ ਪਾਰਟਨਰ, ਛੋਟਾ ਪਾਰਟਨਰ ਆਇਆ ਅੱਜ।
ਇਹ ਉਹਦੇ ਬੱਟੇ 'ਚ ਛੋਟਾ ਪਾਰਟਨਰ ਆਇਆ ਸਾਡਾ ਅੱਜ
ਆਹ ਕਿੰਨਾ ਸੋਹਣਾ ਨਾ ਛੱਬੀ ਸੌ ਨੂੰ।
ਛੱਬੀ ਸੌ 'ਚ।
ਹੂੰ ਇੱਕ ਸੌ ਦਾ।
ਹਾਂ ਸੂਟ ਤਾਂ ਬਹੁਤ,
ਆਹ ਦੇਖਿਓ,
ਹੁਣ ਮੈਂ ਉਹ ਕਲਰ ਲਿਆ ਕਰਨੇ ਜਿਹੜੇ ਮੇਰੇ ਕੋਲ ਨਹੀਂ ਹੈਗੇ, ਚਾਹੇ
ਹਾਂ ਇਹ ਵੀ ਸੂਟ ਸੋਹਣਾ।
ਆਹ ਦੇਖਿਓ, ਆਹ ਬਾਟਮ ਜੀ।
ਦਸ ਦੁਕਾਨਾਂ ਨਾ ਫਿਰਨੀਆਂ ਪੈਣ, ਸਾਰਾ ਰੋਪੜ।
ਫਿਰ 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 ਤਾਂ ਸੂਟ ਲੈਣ ਦੀ ਲੋੜ ਹੀ ਨਹੀਂ, ਸਾਰੇ ਹੀ ਤਾਂ ਹੈਗੇ ਕਲਰ।
ਹਾਂ
ਨਹੀਂ ਹੁਣ ਕਲਰ ਵੀ ਤਾਂ ਨਵੇਂ ਨਵੇਂ ਆਉਣ ਲੱਗ ਪਏ ਆ,
ਲੈ ਦੱਸ,
ਲਓ ਜੀ, ਆਹ ਦੇਖਿਓ, ਆਹ ਦੁਪੱਟਾ ਜੀ।
ਆਹ ਕਲਰ ਹੈ ਨਹੀਂ ਮੇਰੇ ਕੋਲ।
ਆਹ ਸੂਟ ਦੇਖ ਕੇ ਹੀ ਕਿਹਾ ਫਿਰ ਨਹੀਂ ਆ ਵੀ ਸੂਟ ਹੈ ਸੋਹਣਾ ਹੈਨਾ।
ਹੂੰ
ਮੈਂ ਇਹੀ ਤਾਂ ਕਹਿੰਦੀ ਆ ਵੀ ਉਹ ਕਲਰ ਲਿਆ ਕਰਨੇ ਆ, ਮੇਰੇ ਕੋਲ ਹੈ ਨਹੀਂ।
ਹੂੰ ਸੂਟ ਸੋਹਣਾ ਇਹ ਵੀ। ਇਹ ਰਿੰਕੂ ਬਾਈ ਕਿੰਨੇ ਕਿੰਨੇ ਦੀ ਰੇਂਜ ਆ?
ਇਹ ਸਾਢੇ ਸੋਲਾਂ ਸੌ ਦਾ ਜੀ, ਸਾਢੇ ਸੋਲਾਂ ਸੌ।
ਹਾਂਜੀ ਵਾਹ ਜੀ ਵਾਹ,
ਕਿੰਨਾ ਸੋਹਣਾ ਸੂਟ
ਹੋਰ
ਉਹ ਸੱਚੀਓ ਸੋਹਣਾ ਸੂਟ ਆ
ਸੋਹਣਾ ਏ।
ਕਿ ਨਹੀਂ?
ਹੋਰ ਕਿਆ।
ਮੈਨੂੰ ਲੈ ਕੇ ਦੇਣਾ ਭੱਜ ਕੇ।
ਲਓ ਜੀ, ਜਿੱਦਾਂ ਤੁਸੀਂ ਕਹਿ ਰਹੇ ਆ ਟੂ ਜੀ ਥ੍ਰੀ ਜੀ, ਲਓ ਜੀ
ਆ ਆ ਗਿਆ ਥ੍ਰੀ ਇਹ ਬਾਈ ਥ੍ਰੀ ਡੀ
ਟੂ ਜੀ ਥ੍ਰੀ ਜੀ,
ਟੂ ਜੀ।
ਟੂ ਜੀ ਠੀਕ ਆ।
ਓਕੇ ਜੀ।
ਅਸੀਂ ਟੂ ਡੀ ਲਾਤਾ, ਇਹਨਾਂ ਨੇ ਜੀ ਲਾਤਾ।
ਹਾਂ
ਇਹੋ ਜਿਹਾ ਹੈਗਾ ਮੇਰੇ ਕੋਲ ਏਦਾਂ ਦਾ ਸੇਮ
ਲਓ ਜੀ, ਆਹ ਲਓ,
ਨਹੀਂ ਸੂਟ ਸੋਹਣਾ ਹੈ,
ਕਲਰ
ਕਲਰ ਹੈਗਾ ਇਹ।
ਹਮ ਏਦਾਂ ਦਾ
ਕਲਰ ਹੈਗਾ ਏ।
ਹੂੰ
ਜਿਹੜਾ ਮੰਮੀ ਚੀਜ਼ ਲੈ ਕੇ ਆਈ ਸੀਗੀ ਮੈਨੂੰ,
ਠੀਕ ਆ ਠੀਕ ਆ।
ਪਰ ਉਹਦੀ ਪੀਲੀ ਸਲਵਾਰ ਪੀਲੀ ਚੁੰਨੀ ਆ, ਇਹਦੀ ਪੀਲਾ ਝੱਗਾ ਤੇ ਪੀਲੀ ਉਹ ਆ।
ਹੂੰ ਹੂੰ
ਆਹ ਵਾਲੀ ਕੰਬੀਨੇਸ਼ਨ ਚੇਂਜ ਕਰੀ ਜਾਂਦਾ ਨਾ।
ਹਮ ਉਹ ਸਾਲ ਪੁਰਾਣਾ ਵੈਸੇ ਵੀ।
ਆਹੋ, ਉਹ ਕਿਆ ਬਾਸਾ ਹੋ ਗਿਆ ਸਾਲ ਪੁਰਾਣਾ ਜੇ, ਹਜੇ ਸਿਉਂਤਾ ਤਾਂ ਹੈ ਨਹੀਂ।
ਹਾਂ, ਉਹ ਤਾਂ ਸਿਉਂ ਲਿਆ, ਪਾਇਆ ਇੱਕੋ ਵਾਰ।
ਆ ਵੀ ਸੋਹਣਾ ਹੈ।
ਵਿੱਚ ਹਰਗੁਣ ਨੂੰ ਲੈਣ ਗਈ ਸੀਗੀ।
ਅੱਛਾ ਠੀਕ ਆ।
ਇਹਦੀ ਕੀ ਨੇ?
ਸਾਢੇ ਪੈਂਤੀ ਸੌ ਜੀ।
ਸਾਢੇ ਪੈਂਤੀ ਸੌ।
ਠੀਕ ਆ,
ਹੂੰ।
ਲੋ ਜੀ, ਆਹ ਦੁਪੱਟਾ ਇਹਦਾ।
ਸੋਹਣਾ ਸੂਟ ਆ।
ਆਹ ਦੁਪੱਟਾ ਆ ਗਿਆ, ਦੁਪੱਟਾ ਵੀ ਐਨ ਨਾਲੇ ਖੁੱਲਾ ਡੁੱਲਾ ਹਨਾ।
ਸੂਟ ਦਿਲ ਕਰਦਾ,
ਚਨੌਨ ਦਾ।
ਹਾਂ, ਨਾਲੇ ਸਿਰ ਪਰ ਟਿਕਣੇ ਵਾਲੀ ਆ ਚੁੰਨੀ, ਆਏ ਨਹੀਂ ਹੈਗੀ
ਸੂਟ ਤਾਂ ਐ ਕਰਦਾ ਆ ਵੀ ਲੈ ਲਈਏ,
ਪਿਓਰ ਚ
ਪਿਓਰ ਚ।
ਆ ਵੀ ਲੈ ਲਈਏ।
ਹੂੰ,
ਵੈਸੇ ਮੰਮੀ ਨੂੰ, ਮੰਮੀ ਕਹਿੰਦੀ ਵੀ ਟਿਕਣੇ ਵਾਲੀਆਂ ਸੂਟ ਚੁੰਨੀਆਂ ਲਓ, ਆਹੀ ਲੈ ਲਓ ਮੰਮੀ ਵਾਸਤੇ।
ਪਿਓਰ।
ਨਹੀਂ ਵਧੀਆ, ਸਿਰ ਪਰ ਟਿਕਣੇ ਵਾਲੀ ਉਹ ਚਾਹੀਦੀ ਚੁੰਨੀ ਤਾਂ ਫੇਰ ਹੋਰ ਕਿਆ।
ਹੁਣ ਆਂਦੀ ਆ ਕੋਈ ਉਹ ਆਂਦੀ ਚੁੰਨੀ, ਨਹੀਂ ਤਾਂ ਇਹੋ ਜਿਹੀਆਂ ਹੀ ਆਂਦੀਆਂ ਸਾਰੀਆਂ,
ਹੂੰ,
ਲੋ ਜੀ, ਇੱਕ ਡਿਜ਼ਾਈਨ ਆ ਦੇਖਿਓ।
ਟਿਕਦੀਆਂ ਹੀ ਨਹੀਂ ਸਿਰ ਤੇ।
ਹੂੰ।
ਵਾਹ ਜੀ ਵਾਹ। ਉਰੇ ਆ ਕੇ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸੀ, ਜਿਹੜੀ ਮੈਂ ਗੱਲ ਦੀਦੀ ਤੈਨੂੰ ਕਹੀ ਤੀ ਵੀ ਉੱਥੇ ਤਾਂ ਐ ਹੋਈ ਜਾਂਦਾ ਵੀ ਆਹ ਵੀ ਲੈ ਲਓ, ਆਹ ਵੀ ਲੈ ਲਓ।
ਹਾਂ।
ਇਹ ਪਤਾ ਨਹੀਂ ਰਿੰਕੂ ਬਾਈ ਦੇ ਹੱਥ 'ਚ ਆ ਕੋਈ ਗੁਣ, ਇਹਨੇ ਸੂਟ ਇਹੋ ਜਿਹੇ
ਲੋ ਜੀ, ਇੱਕ ਆਹ ਦੇਖਿਓ ਜੀ।
ਜੇ ਆਪਾਂ ਕਿਸੇ ਹੋਰ ਦੁਕਾਨ ਤੇ ਵੀਡੀਓ ਬਣਾਉਣ ਜਾਣਾ, ਇਹਨੂੰ ਭਾਜੀ ਨੂੰ ਨਾਲ ਹੀ ਲੈ ਜਾਇਆ ਕਰਨਾ।
ਦਿਖਾਣੇ ਨਾ। ਲੈ ਦੱਸ। ਨਹੀਂ ਸੂਟ ਬਹੁਤ ਸੋਹਣੇ ਸੋਹਣੇ ਦਿਖਾਉਂਦਾ ਬਾਈ, ਇਹੋ ਜਿਹੀ ਗੱਲ ਨਹੀਂ।
ਲੋ ਜੀ, ਇੱਕ ਹੋਰ ਆਹ ਦੇਖਿਓ।
ਹੂੰ, ਦੇਖੋ ਜੀ ਸੂਟ।
ਮੇਰੀ ਚੁਆਇਸ ਚੌਰਸ ਗਲੇ ਲੈਣ ਦੀ ਸੀ।
ਆਹ ਦੇਖੋ।
ਚੌਰਸ, ਇਹ ਚੌਰਸ ਆ?
ਹੂੰ,
ਹੂੰ।
ਹੂੰ।
ਅੱਛਾ, ਇਹਨੂੰ ਚੌਰਸ ਕਹਿ ਦਿੰਦੇ ਆ।
ਚਲੋ,
ਹੂੰ।
ਇਹਦੀ ਵੀ ਰੇਂਜ ਕਿਆ ਹੈ?
ਠੀਕ, ਇਹ ਇਹ ਕਿੰਨੀ ਰੇਂਜ ਦਾ ਬਾਈ?
ਆਹ ਦੇਖੋ, ਆਹ ਬਾਟਮ, ਆਹ ਲੋ, ਆਹ ਦੁਪੱਟਾ।
ਦੁਪੱਟਾ ਬਾਟਮ ਪਰ ਵੀ ਸੋਹਣਾ ਵਰਕ।
ਇਹ ਸਾਢੇ ਅਠਾਈ ਸੌ ਦੀ ਹੈ।
ਸਾਢੇ ਅਠਾਈ ਸੌ ਦਾ।
ਠੀਕ ਆ ਹਨਾ।
ਹੂੰ।
ਵੈਸੇ ਭਾਈ ਜਿਹੜੇ ਹਿਸਾਬ ਨਾਲ ਸੂਟ ਆ, ਉਹ ਹਿਸਾਬ ਨਾਲ ਤਾਂ ਰੇਂਜ ਜਮਾਂ ਹੀ ਜਾਇਜ਼ ਆ।
ਉਸ
ਠੀਕ ਆ ਨਾ।
ਜਿਹੜਾ ਮੈਂ ਸੋਇਆ ਰਸਟ ਵਾਲਾ,
ਹੂੰ,
ਉਹ ਵੀ ਇਦਾਂ ਦਾ ਹੀ ਆ।
ਚਲ ਤਾਂ ਵੀ ਸ਼ੁਕਰ ਆ, ਫੇਰ ਇਹ ਲੈਣ ਦੀ ਲੋੜ ਨਹੀਂ।
ਹੂੰ।
ਹੋਰ ਲੈ ਲੂੰਗੀ ਫਿਰ।
ਹਾਂ, ਹੋਰ ਲੈ ਲੂੰਗੀ, ਅਸੀਂ ਕਿਹੜਾ ਨਾ ਕਰਦੇ ਆ।
ਆਹੋ, ਨਾ ਤਾਂ ਕਦੇ ਹੋਣੀ ਹੋ ਨਹੀਂ।
ਨਹੀਂ, ਮਤਲਬ ਕਲਰ ਕਢਾਈ ਥੋੜੀ ਜਿਹੀ ਹੈਗੀ ਆ, ਪਰ ਹੋਰ ਲੈ ਲੂੰਗੀ, ਕਿਆ ਕਰਾਂ ਹੁਣ, ਲੈਣਾ ਤਾਂ ਪੈਣਾ ਹੀ ਆ।
ਹਾਂ।
ਹਾਂ ਆਹੋ, ਜਦ ਤੱਕ ਰੋਟੀ ਨਹੀਂ ਹਜਮ ਆਉਣੀ।
ਲੋਟ ਲੋਟ ਥੋੜੀ ਨਾ ਆਉਣ ਦੇਣੇ ਅਸੀਂ।
ਇਹ ਨਾ ਪੰਦਰਾਂ ਕੁ ਦਿਨ ਬਾਅਦ, ਚਾਹੇ ਜੈਸਮੀਨ ਆ ਚਾਹੇ ਭਾਬੀ ਆ, ਪੰਦਰਾਂ ਕੁ ਦਿਨ ਬਾਅਦ ਇਹਨਾਂ ਨੂੰ ਐਂ ਹੋ ਜਾਂਦਾ ਵੀ ਰੋਟੀ ਜੀ ਨਹੀਂ ਹਜਮ ਹੁੰਦੀ, ਵੀ ਇੱਕ ਅੱਧਾ ਸੂਟ ਲੈ ਕੇ ਆਈਏ।
ਆਓ ਫਿਰ ਥੋੜਾ ਜਿਹਾ ਲੈ ਆਈਏ।
ਹਾਂ
ਚਾਹੇ ਕਈ ਵਾਰ ਤਾਂ ਅਸੀਂ ਦੋ ਸੌ ਵਾਲਾ ਵੀ ਲੈ ਲੈਂਦੇ ਆ।
ਹੂੰ।
ਹਾਂ, ਉਹ ਰਿੰਕੂ ਬਾਈ ਗੱਲ ਪੱਕੀ ਆ, ਇਹ ਕਦੇ ਲਿਆ ਦੋ ਸੌ ਵਾਲਾ?
ਆਓ ਫਿਰ।
ਜੈਸਮੀਨ ਤੇ ਮੰਮੀ ਲੈ ਕੇ ਨਹੀਂ ਗਈਆਂ ਦੋ ਸੌ ਵਾਲਾ ਮੋਟੇ ਤੇ।
ਜੈਸਮੀਨ ਔਰ ਮੰਮੀ ਲੈ ਕੇ ਗਈਆਂ ਨਾ।
ਜੇ ਮੈਂ ਆਈ ਨਹੀਂ ਸੀਗੀ, ਮੈਂ ਵੀ ਲੈ ਜਾਣਾ ਸੀਗਾ।
ਲੈ
ਹਾਂ।
ਹੁਣ ਦੋ ਸੌ ਵਾਲਾ ਜ਼ਮਾਨਾ ਚਲੇ ਗਿਆ।
ਹਾਂ, ਅੱਛਾ, ਹਫਤੇ ਦਸ ਦਿਨ ਚ ਦੋ ਸੌ ਵਾਲਾ ਜ਼ਮਾਨਾ ਚੱਲ ਗਿਆ।
ਉਹੀ ਤਾਂ ਹੈ, ਹੁਣ ਜ਼ਮਾਨਾ ਚਲੇ ਗਿਆ ਨਾ,
ਹੁਣ ਹੈ ਨੀ ਨਾ ਦੋ ਸੌ ਵਾਲਾ।
ਹੂੰ,
ਮਹਿੰਗਾ ਹੋ ਗਿਆ ਹੁਣ।
ਲੋ ਜੀ, ਤੁਸੀਂ ਕਾਸ ਨੂੰ ਦੇਖੋ।
ਹਾਂ ਦੇਖੋ ਆ ਵੀ ਸੂਟ ਸੋਹਣਾ ਬਾਈ, ਪਿੰਕ ਕਲਰ ਆ ਗਿਆ, pink,
ਹੂੰ।
Pink, light pink.
Light pink.
ਇਹਦੀ ਬਾਟਮ ਸਿੰਪਲ
ਲੋ ਜੀ। ਹਾਂ, ਇਹਦਾ ਦੁਪੱਟਾ, ਬਾਟਮ ਸਿੰਪਲ ਹੋਊਗੀ, ਦੁਪੱਟੇ ਦੇਖੋ।
ਇੱਕ ਕਲਰ 'ਚ ਮਤਲਬ ਸਾਰੀ ਸਿੰਪਲ।
ਹੂੰ ਲੋ ਜੀ, ਆ ਦੁਪੱਟਾ
ਆ ਆ ਗਿਆ ਦੁਪੱਟਾ।
ਦੁਪੱਟਾ ਵਧੀਆ ਆ ਗਿਆ ਨਾ ਵੀ, ਹੈਵੀ ਹੈ ਨਾਲੇ ਆ ਵੀ ਸੋਹਣਾ ਹੈ, ਸੂਟ ਵੀ ਹੈਵੀ ਹੈ।
ਹਾਂ
ਆਹੋ।
ਹੂੰ
ਹਾਂਜੀ, ਕੋਈ ਸਰਦੀਆਂ ਦੇ ਸਟੱਫ ਵੀ ਹੈਗਾ ਕੁਛ?
ਹਮ ਜੇ ਦੁਪੱਟਾ ਹੈਵੀ ਹੋ ਜਾਵੇ
ਲਓ ਜੀ ਭਾਈ।
ਇਹਦਾ ਕੀ ਰੇਂਜ ਆ ਗਿਆ?
ਫਿਰ।
ਪਿਛਲੀ ਵਾਰ ਨਾ ਮੈਂ ਸਰਦੀਆਂ ਦਾ ਤੁਹਾਡੇ ਤੋਂ ਮੈਰੂਨ
ਪਚਵੰਜਾ ਸੌ,
ਇਹ ਰਿੰਕੂ ਬਾਈ
ਕਲਰ ਦਾ ਲੈ ਕੇ ਗਈ ਸੀ ਜੀ।
ਪਚਵੰਜਾ ਸੌ।
ਪਚਵੰਜਾ ਸੌ।
ਪਚਵੰਜਾ ਸੌ।
ਹਾਂਜੀ, ਪ੍ਰਿੰਟਿੰਗ ਜੀ ਸੀਗੀ, ਥੋੜਾ ਥੋੜਾ ਸਿਤਾਰੇ ਜਿਹੇ ਲੱਗੇ ਹੋਏ।
ਠੀਕ ਆ। ਆ ਵੀ ਕਲਰ ਸੋਹਣਾ।
ਤੇ ਸਟੋਲ ਹੈਗਾ,
ਲੋ ਜੀ, ਇੱਕ ਆਹ ਦੇਖੋ।
ਕਈ ਵਾਰ ਕੁਛ ਸੂਟਾਂ ਵਿੱਚ ਨਾ ਕਢਾਈ ਚਾਹੇ ਚੀਜ਼ ਹਲਕੀ ਹੋਵੇ, ਉਹਨਾਂ ਹੀ ਰੇਂਜ ਜ਼ਿਆਦਾ ਹੁੰਦੀ।
ਸਟੋਲ ਹੈ ਉਹਦੇ ਉੱਪਰ, ਪਤਲਾ ਸਟੋਲ ਹੈ। ਉਹ ਦੋ ਜਣੇ ਲੈ ਕੇ ਗਏ ਤੇ ਮੇਰਾ ਦੇਖ ਕੇ ਕੋਈ ਹੋਰ ਵੀ ਲੈ ਗਿਆ।
ਲੋ ਜੀ,
ਫਿਰ ਕਢਾਈ ਦਾ ਮੁੱਲ ਹੁੰਦਾ ਨਾ, ਮੇਨ ਤਾਂ ਹੈਂਡ ਵਰਕ ਦਾ ਮੁੱਲ ਹੁੰਦਾ।
ਹੋਰ ਹੈਂਡ ਵਰਕ ਆ ਗਿਆ ਨਾ ਫਿਰ।
ਇੱਕ ਮੈਂ ਇਹਨਾਂ ਦੇ ਇੱਕ ਮੈਂ ਇਹਨਾਂ ਦੇ ਸੂਟ ਲੈ ਗਿਆ ਤਾ, ਉਹ ਜਦ ਜੈਸਮੀਨ ਨੂੰ ਆਪਾਂ ਨੇ ਉੱਧਰ ਲੈ ਕੇ ਗਏ ਤੇ ਕੀ
ਹੂੰ
ਹੂੰ ਹੂੰ
ਜਦ ਲੈ ਗਏ ਤੇ ਉਹਦੇ ਪਰ ਕਢਾਈ ਤਾਂ ਹੈਗੀ ਤੀ ਕਿਤੇ ਕਿਤੇ ਹੀ ਫੁੱਲ ਜਿਹਾ, ਇੰਨੇ ਇੰਨੇ ਕੁ ਮਤਲਬ ਫੁੱਲ ਜਿਹੜੇ ਹੁੰਦੇ, ਪਰ ਉਹ ਪੈਂਤੀ ਸੌ ਦਾ ਸੂਟ ਤਾ, ਪਰ ਸੋਹਣਾ ਇੰਨਾ ਲੱਗਦਾ ਤਾ ਦੀਦੀ ਉਹ
ਹਾਂ, ਕੀ ਨੂੰ ਪੈਂਤੀ ਸੌ ਦਾ ਸੀਗਾ। ਪੈਂਤੀ ਸੌ ਦਾ।
ਹੂੰ ਮੈਂ ਨਾਲ ਹੀ ਤੀ।
ਵੀ ਗੱਲੇ ਛੱਡ ਦੇ। ਨਾਲੇ ਦੀਦੀ ਤੂੰ, ਹਾਂ ਬਹੁਤ ਸੋਹਣਾ ਤਾ ਨਾ।
ਕੀ ਨੂੰ ਕੱਪੜੇ ਲਏ ਸੀ ਦੀਦੀ ਨੂੰ, ਤਿੰਨੇ ਦੀਦੀਆਂ ਨਾਲੇ ਸੀਗੀਆਂ।
ਹਾਂ ਸੂਟ ਪਰ ਸੋਹਣਾ ਬਹੁਤ ਆ ਉਹ।
ਬਹੁਤ ਸੋਹਣਾ।
ਉਹ ਮਨ ਲੱਗਦਾ ਹਜੇ ਇਹਨੇ ਸਵਾਇਆ ਹੀ ਨਹੀਂ ਜੈਸਮੀਨ ਨੇ, ਕਿ ਸਵਾ ਲਿਆ?
ਸਵਾ ਕੇ ਪਾ ਵੀ ਲਿਆ ਮੈਨੂੰ,
ਸਵਾ ਲਿਆ।
ਪਾ ਲਿਆ।
ਸਵਾ ਲਏ, ਪਾ ਲਿਆ ਇਹਨੇ, ਜਦ ਪਤਾ ਨੀ ਕਿੱਥੇ ਪਾ ਕੇ ਗਈ ਸੀਗੀ ਜੈਸਮੀਨ।
ਅੱਛਾ ਪਤਾ ਨਹੀਂ।
ਹੂੰ
ਹੂੰ ਹਾਂ ਸ਼ਾਇਦ ਮਨ ਲੱਗਦਾ ਸਵਾ ਲਿਆ।
ਇੱਕ ਵਾਰ ਸੂਟ ਜੈਸਮੀਨ ਨੂੰ ਨਾ ਖਾਸਾ ਪੁਰਾਣਾ ਕਿਸੇ ਦ- ਉੱਥੇ ਦਿੱਤਾ ਹੋਣਾ ਨਾ, ਤੇ ਦੀਦੀ ਨੂੰ ਦਿੰਦੀ ਹੁੰਦੀ ਸੀਨ ਨੂੰ,
ਆਹ ਦੇਖੋ ਜੀ।
ਹੂੰ
ਇਹਨੂੰ ਭੁੱਲ ਗਿਆ ਚੇਤਾ। ਕਹਿੰਦੀ ਕਹਿੰਦੀ ਮੈਨੂੰ ਤਾਂ ਸੂਟ ਕਿਸੇ ਨੇ ਨਾ ਕਹਿੰਦੀ ਸਿਉਂ ਕੇ ਮੇਰੇ ਨਾਪੇ ਦਾ ਦੇ ਦਿੱਤਾ ਕਹਿੰਦੀ।
ਆਹੋ ਆਹੋ। ਮੈਂ ਕਿਹਾ ਜਿਹਦੇ ਪੈਸੇ ਲੱਗੇ ਵੀ ਉਹ ਨਹੀਂ ਭੁੱਲਦਾ, ਤੂੰ ਤਾਂ ਭੁੱਲ।
ਉਹਦੀ ਚੁੰਨੀ ਮੈਂ ਇੱਕ ਦੋ ਸੂਟਾਂ ਨਾਲ ਲਈ ਵੀ, ਮੈਂ ਕਿਹਾ ਇਹਦੀ ਚੁੰਨੀ ਤਾਂ ਮੇਰੇ ਕੋਲ ਆ, ਸੂਟਾਂ ਨਾਲ ਮੈਂ ਲਈ ਫਿਰਦੀ ਆ ਮੈਂ ਕਿਹਾ।
ਲਓ ਜੀ ਭਾਈ, ਆ ਵੀ ਆ ਵੀ ਸੂਟ ਸੋਹਣਾ।
ਆ ਵੀ ਸੋਹਣਾ ਸੂਟ।
ਸਾਰੇ ਹੀ ਸੂਟ ਸੋਹਣੇ, ਇੱਕ ਤੇ ਇੱਕ ਸੂਟ ਆ
ਇਹਦੇ ਤੇ ਕਲਰ ਵੀ ਹੈਗੇ।
ਦੋ ਸ਼ੇਡ,
ਜੀ, ਵਧੀਆ ਤੇ ਵਧੀਆ ਸੂਟ।
ਅੱਛਾ,
ਇੱਕ ਉਹ ਰੈੱਡ।
ਅੱਛਾ ਇਹਦੇ ਚ ਉਹ ਉਹ ਵਿਚਾਲੇ ਵਾਲਾ ਰੈੱਡ ਹਨਾ, ਉਹ ਰੈੱਡ ਆ।
ਹਾਂ, ਰੈੱਡ, ਔਰੇਂਜ ਕਲਰ, ਇਹ ਔਰੇਂਜ,
ਇਹ ਇਹ ਕਿਹੜਾ ਹੈ?
ਇਹ ਤਾਂ
ਇਹ ਔਰੇਂਜ। ਅੱਛਾ ਹਾਂ, ਥੋੜਾ ਜਿਹਾ ਨਾ ਲਾਈਟਾਂ ਕਰਕੇ ਉਹ ਲੱਗਦਾ।
ਔਰੇਂਜ ਹੈ।
ਇਹ ਔਰੇਂਜ ਆ ਗਿਆ, ਉਹ ਆ ਗਿਆ ਸਾਹਮਣੇ ਵਾਲਾ ਰੈੱਡ, ਉਹ ਵਿੱਚ ਵਾਲਾ।
ਰੈੱਡ
ਠੀਕ ਹੈ, ਇਹਦੇ 'ਚ ਦੋ ਕਲਰ ਆ ਗਏ।
ਆਹ ਜਿਹੜਾ ਪਿੱਛੇ ਲੱਗਿਆ ਆਹ ਸੂਟ ਦੀ ਕਿਆ ਰੇਂਜ ਆਹ ਜਿਹੜਾ?
ਸਾਢੇ ਪੰਜਾਹ
ਇਹ ਬਲੈਕ ਵਿੱਚ ਹੀ ਹੈ ਨਾ, ਇਹ ਇਹੀ
ਕਿਹੜਾ ਆ?
ਉਹ ਵੀ।
ਗਾਜਰੀ ਆ ਸੂਟ ਤਾਂ ਇਹ ਵੀ ਸੋਹਣਾ ਵੈਸੇ।
ਆਹ ਦੇਖੋ, ਮੈਂ ਲਈ ਨੀ ਲਾ।
ਸੂਟ ਤਾਂ ਨਾ ਉਹ ਉਹ ਚੀਜ਼ ਨਾਲੋਂ ਤਾਂ ਫਿਰ ਮੈਂ ਕਹਿੰਦਾ ਆ ਵੀ ਸੂਟ ਸੋਹਣਾ ਹੈ ਜਿਹੜਾ ਆਹ ਦੇਖਿਆ ਤਾਂ ਆਹ ਵਾਲਾ।
ਹੂੰ ਇਹ ਵੀ ਸੋਹਣਾ, ਪਰ ਇਹ ਨਾ ਕੁਛ
ਉਹਦੇ ਨਾਲੋਂ ਇਹਦੀ ਗੈਟਅਪ ਜ਼ਿਆਦਾ।
ਹਾਂਜੀ, ਇਹਦੀ ਗੈਟਅਪ ਜ਼ਿਆਦਾ।
ਇਹ ਵੀ ਇਹ ਬਹੁਤ ਵਧੀਆ ਲੱਗਦਾ ਫਿਰ।
ਇਹਦੀ ਉਹ ਮਤਲਬ ਅਹ ਸਲਵਾਰ ਤੇ ਵੀ ਹੈਗੀ ਹੈ ਨਾ, ਬਾਜੂ ਦੇ
ਹਾਂ, ਸਲਵਾਰ ਤੇ ਹੋ ਗਈ, ਬਾਜੂ ਤੇ ਹੋ ਗਈ।
ਤੇ ਠੀਕ ਤਾਂ ਪੰਦਰਾਂ ਸੌ ਚ ਮਾੜਾ ਇੰਨਾ ਸੋਹਣਾ ਸੂਟ।
ਹੂੰ
ਕਿੰਨੇ ਪੈਸੇ ਬਚਾ ਤੇ ਤੁਹਾਡੇ ਫਿਰ?
ਨਹੀਂ ਸੂਟ ਸੂਟ ਤਾਂ ਸੂਟ ਤਾਂ ਸਾਰੇ ਸੋਹਣੇ ਆ, ਪਰ
ਜ਼ਿਆਦਾਤਰ ਆ ਕੱਪੜੇ ਦਾ ਰਿਵਾਜ ਚੱਲਿਆ ਹੁਣ।
ਆਹ ਸਿਮਰ ਦਾ ਇਹ ਇਹ ਡੇਢ ਸੌ ਦੀ ਗੈਟਅਪ ਬਹੁਤ ਵਧੀਆ।
ਆਹ ਚੀਜ਼ ਬਾਈ ਕਹਿੰਦਾ ਇਹਦੀ ਗੈਟਅਪ ਜ਼ਿਆਦਾ।
ਇਹਦੇ ਚ ਦਿਖਾਓ ਫਿਰ, ਮੈਂ ਇੱਥੇ ਦੇ
ਲਓ ਜੀ, ਇੱਕ ਆਹ
ਹਾਂ ਇਹਦੇ 'ਚ ਦਿਖਾ ਦੇ ਰਿੰਕੂ ਬਾਈ ਹੋਰ ਹਨਾ।
ਇੱਥੇ ਦਿਖਾਓ।
ਆਹ ਦੇਖੋ,
ਇਹ ਊਂ ਵੀ ਦੀਦੀ ਕਲਰ ਅਲੱਗ ਜਿਹਾ ਏ।
ਪ੍ਰੈਸ ਕਰਨ ਦੀ ਲੋੜ ਨਹੀਂ।
ਹਾਂ ਪ੍ਰੈਸ
ਆਹ ਦੇਖੋ ਇਹਦੇ ਚ ਕਲਰ।
ਹਾਂ, ਪ੍ਰੈਸ ਕਰਨ ਦੀ ਲੋੜ ਨਹੀਂ ਹੈ, ਕਿੰਨਾ ਸੋਹਣਾ ਆ।
ਆ, ਹਾਂ ਆ ਵੀ ਕਲਰ ਆ ਗਿਆ ਭਾਈ
ਆਹ ਦੇਖੋ,
ਇਹਦਾ ਕੀ ਰੇਂਜ ਹੈ?
ਤੁਸੀਂ ਬਣਾ ਕੇ ਰੱਖ ਦਿਓ।
ਸਾਢੇ ਸੋਲਾਂ ਸੌ ਜੀ।
ਸਾਢੇ ਸੋਲਾਂ ਸੌ ਦਾ।
ਚੀਜ਼ 'ਚ
ਵਧੀਆ ਸੂਟ ਆ ਦੀਦੀ।
ਲਓ ਜੀ, ਆਹ ਤਿੰਨ ਕਲਰ ਹੈ ਇਹਦੇ। ਇੱਕ ਜਾਮਨੀ।
ਲਓ ਜੀ ਬਾਈ,
ਮੈਨੂੰ ਤਾਂ ਕੋਈ
ਉਹ ਬਣਾ ਕੇ ਰੱਖ
ਬਣਾ ਕੇ ਨਾ ਪੰਜ ਹਜ਼ਾਰ ਆਦਾ ਸੂਟ ਬਣਾ ਲਾ, ਮੈਂ ਤਾਂ ਇੱਕ ਬਣਾ ਕੇ ਬਾਕੀ ਪੈਸੇ ਤੂੰ ਜਮਾ ਹੀ ਕਰ ਲਵਾਂ।
ਇਹ ਅੱਛਾ ਬਾਈ, ਇਹਦੇ 'ਚ ਮਤਲਬ ਫੁੱਲਾਂ ਦਾ ਹੀ ਕਲਰ ਦਾ ਫਰਕ ਆ ਹਨਾ?
ਹਾਂ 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 ਹੂੰ ਉਹਨਾਂ ਦਾ ਕੰਬੀਨੇਸ਼ਨ ਕਦੇ ਵਧੀਆ।
ਹਾਂ, ਕਲਰਾਂ ਦਾ ਫਰਕ ਆ।
ਕਲਰ ਹਾਂ ਫੁੱਲਾਂ ਦਾ, ਜਿੱਦਾਂ ਹੁਣ ਆਹ ਹਰਾ ਆ ਗਿਆ, ਆ ਜਾਮਣੀ ਜਿਹਾ ਆ ਗਿਆ।
ਸਲਵਾਰ ਆ ਗਈ
ਆਹ ਦੁਪੱਟਾ।
ਕਿਤਨੀ ਵਾਰੀ ਮੈਂ ਰਹਿ ਗਈ ਮੈਂ
ਅੱਛਾ, ਸਲਵਾਰਾਂ 'ਚ ਵੀ ਫਰਕ ਆ, ਠੀਕ ਆ।
ਹੂੰ
ਦੋ ਡੀ
ਫੁੱਲ ਨਾਲ ਦੀ ਸਲਵਾਰ ਆ।
ਫੁੱਲ ਨਾਲ ਦੀ ਸਲਵਾਰ ਆ ਗਈ।
ਦੋ ਡੀ ਹੋ ਗਿਆ।
ਹਾਂ, ਦੋ ਡੀ। ਹੁਣ ਅਸੀਂ ਬਾਈ ਨਾ ਆਪਣੇ ਨਾ ਆਪਣੇ ਹਿਸਾਬ ਗਲੇ ਨਾਮ ਬਣਾਉਣੇ ਸ਼ੁਰੂ ਕਰਤੇ ਸੂਟਾਂ ਦੇ।
ਦੋ ਜੀ ਦੋ
ਜਿੱਦਾਂ ਤੁਸੀਂ ਕਹਿ ਦਿੰਦੇ ਥ੍ਰੀ ਡੀ, ਫੋਰ ਡੀ, ਅਸੀਂ ਹੁਣ ਇਹ ਦੋ ਕਲਰ ਵਾਲੇ ਨੂੰ ਟੂ ਟੂ ਡੀ ਕਹਿ ਦੇ ਕਹਿੰਦਾ, ਟੂ ਡੀ।
ਠੀਕ ਆ।
ਲਓ ਜੀ, ਇੱਕ ਇਹ ਹੈ ਗਲਾਸ ਔਰਗੈਂਜ਼ਾ।
ਹਾਂ, ਆ ਵੀ ਸੂਟ ਸੋਹਣਾ।
ਇਹ ਪੈਟਰਨ ਰੇਂਜ ਸਾਡਾ ਵਿਕਦਾ।
ਅੱਜ ਬਾਈ ਨੇ ਅਲੱਗ-ਅਲੱਗ ਜੇ ਸੂਟ ਦਿਖਾਏ, ਕਦੀ ਨਹੀਂ ਇਹ ਸੂਟ ਵੀਡੀਓ 'ਚ ਆਏ ਹੋਏ ਪਹਿਲਾਂ।
ਹੂੰ।
ਸਾਰੇ ਸੂਟ ਸੋਹਣੇ ਆ, ਇੱਕ ਨੰਬਰ।
ਲਓ ਜੀ, ਆਹ ਦੁਪੱਟਾ ਇਹਦਾ।
ਵਾਹ ਜੀ ਵਾਹ।
ਇਹ ਦੁਪੱਟਾ ਨਾ ਖੜਨੇ ਵਾਲਾ।
ਹੂੰ
ਹੂੰ, ਦੁਪੱਟਾ ਆ ਗਿਆ ਜੀ।
ਆ ਵੀ ਕਿੰਨਾ ਸੋਹਣਾ ਕਲਰ ਹੈ।
ਆਹ ਦੇਖੋ।
ਆਹ ਤਾਂ ਆਹ ਤਾਂ ਨਵਾਂ ਜਿਹਾ ਕਲਰ ਆ ਗਿਆ।
ਗੋਲਡਨ ਜੀ ਸ਼ੇਡ ਆ।
ਲਓ ਜੀ, ਆਹ
ਇਹ ਮੇਰੇ ਕੋਲ ਨਹੀਂ ਹੈਗਾ, ਮੈਨੂੰ ਲੈਣਾ ਚਾਹੀਦਾ
ਵਾਹ ਜੀ ਵਾਹ, ਕਿਆ ਬਾਤ ਹੈ। ਆਹ ਆਹ ਕਲਰ ਅਲੱਗ ਜਿਹਾ ਆਇਆ ਕੁਛ, ਗੋਲਡਨ ਜਿਹਾ ਕਲਰ ਹੈ ਨਾ।
ਗੋਲਡਨ ਜਿਹਾ।
ਇਹ 'ਚ ਹੋਰ ਵੀ ਕਲਰ ਹੈਗੇ, ਦਿਖਾਇਓ ਕਲਰ।
ਹਾਂ, ਸੈਂਡੋ ਹੈਗਾ ਹੈਗੇ ਜੀ।
ਹੈਗੇ ਮੈਂ ਰੋਜ਼ ਤਾਂ ਹੈਗਾ ਇਸ ਤਰ੍ਹਾਂ
ਹੂੰ, ਵਾਹ ਜੀ ਵਾਹ।
ਆਹ ਕਲਰ ਹੈਗਾ ਮੇਰੇ ਕੋਲ।
ਲਓ ਜੀ।
ਲਓ ਜੀ ਭਾਈ, ਆ ਵੀ ਸੂਟ ਸੋਹਣਾ।
ਤੁਹਾਡੇ ਨਾਲ ਕੁੜੀ ਪੜ੍ਹਦੀ ਸੀ ਸਾਡੀ ਗਗਨ, ਉਹ ਯੂਕੋ ਬੈਂਕ ਦੇ ਸਾਹਮਣੇ ਵਾਲਾ।
ਰੋਜੀ ਵੀ ਮੇਰੇ ਕੋਲ ਦੋ ਦੋ ਸੂਟ ਹੋ ਗਏ, ਇੱਕ ਵਿਚਾਰਾ ਖਰਾਬ ਹੋ ਗਿਆ।
ਚਲੋ ਜਿਹੜੇ ਤੁਹਾਡੇ ਕੋਲ ਹੈਗੇ ਉਹ ਵੀ ਠੀਕ ਆ, ਪਰ ਇਹ ਹੁਣ ਕਿੰਨੇ ਜਣਿਆਂ ਨੇ ਦੇਖਣੇ ਆ, ਆਪਾਂ ਉਹਨਾਂ ਨੂੰ ਵੀ ਦਿਖਾਣੇ ਆ
ਲਓ ਜੀ।
ਹੋਰ
ਹਨਾ। ਹਾਂ, ਮੇਨ ਤਾਂ ਇਹ ਗੱਲ ਆ। ਤੇ ਵਾਹ ਜੀ ਵਾਹ, ਸੂਟ ਇਹ ਵੀ ਸੋਹਣਾ ਬਹੁਤ।
ਜੈਸਮੀਨ ਕੋਲ ਵੀ ਇੱਕ ਦਾ ਹੈਗਾ, ਮੈਨੂੰ ਤਾਂ ਇੱਕ ਹੀ ਆ ਪਤਾ। ਚਲ ਕੋਈ ਨਾ, ਅਸੀਂ ਇਕੱਠੇ ਇੱਕ ਇੱਕ ਲੈ ਲਵਾਂਗੀਆਂ, ਦੋ ਦੋ ਹੋ ਜੂਗੇ ਸਾਡੇ ਕੋਲ।
ਬਾਰੀ ਬਾਰੀ ਪਾ ਲਿਓ।
ਆਹੋ, ਤੁਸੀਂ ਤਾਂ ਦੋਹੇ ਭੈਣਾਂ ਇੱਕ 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 ਕੰਮ ਕਰੀ ਕਰੋ, ਅਲੱਗ ਅਲੱਗ ਸਾਈਜ਼ ਤਾਂ ਮੈਨੂੰ ਲੱਗਦਾ ਸੇਮ ਹੀ ਆ ਜਾਂਦਾ
ਥੋੜਾ ਜਿਹਾ ਹੈਗਾ ਫਰਕ।
ਫਿਰ। ਅੱਛਾ, ਫੇਰ ਨਹੀਂ
ਚਲ ਕੋਈ ਨਾ, ਉੱਪਰ ਦੀ ਕੋਟੀ ਪਾ ਲਾਂਗੇ, ਸਿਆਲੇ ਚ ਸਰ ਜਾਣਾ ਗਰਮੀ ਦੇ।
ਸਿਆਲ ਸਿਆਲ ਦਾ ਦਰਜ।
ਗਰਮੀਆਂ ਦਾ ਨਹੀਂ ਲੱਗਦਾ।
ਫਿਰ ਤਾਂ ਐਂ ਕਰਿਓ ਪ੍ਰੋਗਰਾਮ, ਫਿਰ ਤਾਂ ਸੂਟ ਲੈਣ ਦੀ ਲੋੜ ਹੀ ਨਹੀਂ ਆ, ਇੱਧਰ ਉਧਰ ਤੋਂ ਬਦਲ ਕੇ ਪਾ ਲਓ।
ਉਹ ਤਾਂ ਲੈਣਾ ਹੀ ਆ ਅਸੀਂ ਜੋ ਮਰਜ਼ੀ। ਐ ਤਾਂ ਮੰਮੀ ਦਾ ਨਾਪ ਸੂ ਮੇਰਾ ਸੂਟ ਆਂਦਾ ਸੇਮ।
ਅੱਜ ਅੱਜ ਸਵੇਰੇ ਦੀ ਦੀ ਇੱਕ ਸੂਟ ਵਿੱਚ ਇੱਕ ਸੂਟ ਨਾ ਡਬਲ ਸ਼ੇਡ ਜਿਹਾ ਤਾ, ਉਹ ਨਾ ਪਤਾ ਲੱਗੇ ਕਿੱਧਰ ਨੂੰ ਸਿੱਧਾ, ਨਾ ਪਤਾ ਲੱਗੇ ਕਿੱਧਰ ਨੂੰ ਪੁੱਠਾ, ਇਹੋ ਜਿਹਾ ਸੂਟ ਤਾਂ ਉਹ ਵੀਡੀਓ 'ਚ ਸ਼ਾਇਦ ਤੁਸੀਂ ਦੇਖ ਵੀ ਲੈਣਾ, ਉਹ ਵੀਡੀਓ ਸਵੇਰੇ ਛੱਡੀ ਤੀ ਭਾਈ।
ਹੂੰ। ਹੂੰ।
ਮੈਂ ਮੈਂ ਕਿਹਾ ਮੈਂ ਸਲਾਹ ਦਵਾਂ, ਮੈਂ ਕਿਹਾ ਐਂ ਕਰੋ ਸਿਉਂ ਲਓ, ਇੱਕ ਪਾਸੇ ਇੱਕ ਪਾਸੇ ਉਹਦਾ ਪਿੰਕ ਜਿਹਾ ਕਲਰ ਤਾਂ ਇੱਕ ਪਾਸੇ ਗ੍ਰੀਨ। ਮੈਂ ਕਿਹਾ ਕਦੇ ਸਿੱਧਾ ਕਰਕੇ ਪਾ ਲਿਆ, ਕਦੇ ਪੁੱਠਾ।
ਸੀਣਾ ਤਾਂ ਦੇਖਣੀ ਹੈ। ਮੰਮੀ ਕਹਿੰਦੀ ਸੀਣਾ ਕਿਤੇ, ਉਹ ਉੱਪਰ ਕੋਟੀ ਕਹਿੰਦੀ ਹੇਠਾਂ ਕੇ ਪਾਣਾ।
ਕਈ ਵਾਰ ਨਾ ਕੱਪੜੇ ਦੀ ਕੰਨੀ ਵੀ ਪੁੱਠੀ ਦਿੱਤੀ ਵੀ ਹੁੰਦੀ ਆ, ਹਨਾ, ਪਤਾ ਵੀ ਨਹੀਂ ਲੱਗਦਾ।
ਅ ਹੋ ਜਾਂਦਾ ਵਾ। ਹਾਂ।